ਕਰੋੜਾਂ ਦੀਆਂ ਗੱਡੀਆਂ ਵਾਲੇ ਸ਼ੋਰੂਮ ਦੇ ਵਿੱਚ ਵੱਡੇ ਵੱਡੇ ਸੇਠ, ਵੱਡੇ ਵੱਡੇ ਅਮੀਰ ਲੋਕ ਆਪਣੀਆਂ ਮਨਪਸੰਦ ਦੀਆਂ ਗੱਡੀਆਂ ਦੇਖਣ ਅਤੇ ਖਰੀਦਣ ਦੇ ਲਈ ਆਏ ਸੀ। ਉਹਨਾਂ ਹੀ ਭੀੜ ਦੇ ਵਿੱਚ ਇੱਕ ਇਨਸਾਨ ਬਾਹਰੋਂ ਇੱਕ ਆਟੋ ਰਿਕਸ਼ਾ ਤੇ ਉਤਰਦਾ ਹੈ। ਉਸ ਦਾ ਬਾਣਾ ਨਿਹੰਗ ਸਿੰਘਾਂ ਵਾਲਾ ਹੈ। ਹੱਥ ਦੇ ਵਿੱਚ ਲਗਭਗ ਸਾਢੇ ਚਾਰ ਫੁੱਟੀ ਕਿਰਪਾਨ ਕਾਲੇ ਰੰਗ ਦੀ, ਸਿਰ ਤੇ ਨੀਲਾ।
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਕਹਿੰਦੇ ਨੇ ਕਦੀ ਵੀ ਕਿਸੇ ਦੇ ਕੱਪੜੇ ਦੇਖ ਕੇ ਉਹਨੂੰ ਜੱਜ ਨਹੀਂ ਕਰਨਾ ਚਾਹੀਦਾ, ਅੰਦਾਜ਼ਾ ਨਹੀਂ ਲਾਣਾ ਚਾਹੀਦਾ ਇਸ ਬੰਦੇ ਦੇ ਕੋਲ ਕਿੰਨੀ ਮਾਲ ਦੌਲਤ ਹੈ, ਇਹ ਬੰਦਾ ਕਿੰਨੀ ਕੁ ਹੈਸੀਅਤ ਦਾ ਮਾਲਿਕ ਹੈ। ਇੰਝ ਹੀ ਹੋਇਆ ਇੱਕ ਬਹੁਤ ਵੱਡੇ ਸ਼ੋਰੂਮ, ਬਹੁਤ ਵੱਡਾ ਗੱਡੀਆਂ ਦਾ ਸ਼ੋਰੂਮ, ਜਿਹਦੇ ਅੰਦਰ ਇੱਕ Nihang Singh ਗਿਆ ਤੇ ਲੋਕ ਦੇਖ ਕੇ ਹੈਰਾਨ ਰਹਿ ਗਏ, ਲੋਕ ਤਾਨੇ ਮਾਰਨ ਲੱਗ ਗਏ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਗਾਰਡ ਸੀ ਸ਼ੋਰੂਮ ਦਾ, ਉਹ ਸਰਦਾਰ ਜੀ ਨੂੰ, ਉਹ ਸੋਚ ਰਿਹਾ ਸੀ ਕਿ ਸਰਦਾਰ ਜੀ ਨੂੰ ਬਾਹਰ ਕੱਢਾਂ, Nihang Singh ਜਿਹੜਾ ਹੈ, ਇਹਦੇ ਕੋਲ ਤੇ ਕੋਈ ਚੀਜ਼ ਨਹੀਂ ਹੈ, ਇੱਕ Nihang Singh ਹੈ, ਇਹਨੇ ਆਪਣੇ ਕੋਲ ਇੱਕ ਕਿਰਪਾਨ ਫੜੀ ਹੈ ਤੇ ਇਹਦੇ ਕੋਲ ਕੀ ਹੋਏਗਾ, ਇੱਥੇ ਕੀ ਲੈਣ ਆਇਆ? ਲੋਕਾਂ ਨੇ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਤੇ ਬਾਅਦ ਦੇ ਵਿੱਚ ਕੀ ਹੋਇਆ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਕਰੋੜਾਂ ਦੀਆਂ ਗੱਡੀਆਂ ਵਾਲੇ ਸ਼ੋਰੂਮ ਦੇ ਵਿੱਚ ਵੱਡੇ ਵੱਡੇ ਸੇਠ, ਵੱਡੇ ਵੱਡੇ ਅਮੀਰ ਲੋਕ ਆਪਣੀਆਂ ਮਨਪਸੰਦ ਦੀਆਂ ਗੱਡੀਆਂ ਦੇਖਣ ਅਤੇ ਖਰੀਦਣ ਦੇ ਲਈ ਆਏ ਸੀ। ਉਹਨਾਂ ਹੀ ਭੀੜ ਦੇ ਵਿੱਚ ਇੱਕ ਇਨਸਾਨ ਬਾਹਰੋਂ ਇੱਕ ਆਟੋ ਰਿਕਸ਼ਾ ਤੇ ਉਤਰਦਾ ਹੈ। ਉਸ ਦਾ ਬਾਣਾ ਨਿਹੰਗ ਸਿੰਘਾਂ ਵਾਲਾ ਹੈ। ਹੱਥ ਦੇ ਵਿੱਚ ਲਗਭਗ ਸਾਢੇ ਚਾਰ ਫੁੱਟੀ ਕਿਰਪਾਨ ਕਾਲੇ ਰੰਗ ਦੀ, ਸਿਰ ਤੇ ਨੀਲਾ ਦਮਾਲਾ, ਨੀਲਾ ਬਾਣਾ ਅਤੇ ਨਾਲ ਨਾਲ ਇੱਕ ਹੱਥ ਦੇ ਵਿੱਚ ਪੁਰਾਣਾ ਪਾਟਿਆ ਥੈਲਾ, ਜਿਸ ਦਾ ਬਾਹਰੀ ਪਰਤ ਜਿਹੜੀ ਸੀ ਉਹ ਗੱਟੇ ਦੀ ਬਣੀ ਸੀ। ਗੱਟੇ ਦੇ ਥੈਲੇ ਨੂੰ ਚੁੱਕੀ ਅੰਦਰ ਆ ਰਿਹਾ ਹੈ। ਪਹਿਲਾਂ ਤਾਂ ਗਾਰਡ ਨੇ ਸੋਚਿਆ ਵੀ ਇਸ ਇਨਸਾਨ ਨੂੰ, ਇਸ ਗਰੀਬ ਜੇ Nihang Singh ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਇਸ ਦੇ ਪੱਲੇ ਮੈਨੂੰ ਕੁਝ ਨਹੀਂ ਲੱਗਦਾ। ਅੰਦਰ ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਹਨ, ਕੋਈ ਵੀ ਗੱਡੀ ਪੰਜਾਹ ਲੱਖ ਤੋਂ ਥੱਲੇ ਨਹੀਂ ਹੈ। ਇਸ ਦੇ ਵੱਸ ਦੀ ਗੱਲ ਕੀ ਹੈ, ਇਹ ਤਾਂ ਅੰਦਰ ਜਾ ਕੇ ਐਵੇਂ ਗੰਦ ਪਾਵੇਗਾ, ਇਸ ਦੇ ਵੱਸ ਦਾ ਕੁਝ ਵੀ ਨਹੀਂ ਹੈ, ਇਹ ਤਾਂ ਕੁਝ ਵੀ ਇੱਥੇ ਖਰੀਦਣ ਨਹੀਂ ਆਇਆ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ ਅਤੇ ਮੂੰਹ 'ਚੋਂ ਬੋਲਦਾ ਹੈ, ਸਾਹਿਬ ਤੁਸੀਂ ਕਿਤੇ ਭੁੱਲ ਭੁਲੇਖੇ ਤਾਂ ਨਹੀਂ ਆ ਗਏ? ਬਾਬਾ ਜੀ ਇੱਥੇ ਕੋਈ ਵੀ ਅਸੀਂ ਦਾਨ ਦਕਸ਼ਨਾ ਨਹੀਂ ਕਰਦੇ, ਇੱਥੇ ਕਿਸੇ ਨੂੰ ਵੀ ਅਸੀਂ ਡਾਲੀ ਨਹੀਂ ਪਾਉਂਦੇ। ਜਾਓ ਪਾਠ ਪੜ੍ਹੋ, ਕਿਸੇ ਗੁਰਦੁਆਰੇ ਜਾਓ, ਮੱਥਾ ਟੇਕੋ, ਇੱਥੇ ਕੀ ਲੈਣ ਆਏ ਹੋ? ਇਹ ਜਗ੍ਹਾ ਤੁਹਾਡੇ ਲਈ ਨਹੀਂ ਹੈ, ਜਾਓ ਚਲੇ ਜਾਓ ਇੱਥੋਂ। ਲੇਕਿਨ Nihang Singh ਬਿਲਕੁਲ ਸੀਰੀਅਸ ਸੀ, ਅੱਜ ਉਹ ਕੋਈ ਮਜ਼ਾਕ ਦੇ ਮੂਡ ਦੇ ਵਿੱਚ ਨਹੀਂ ਹੈ। ਦੋਸਤੋ ਅੰਦਰ ਆ ਜਾਂਦਾ ਹੈ, ਉਸ ਦੀਆਂ ਗੱਲਾਂ ਨੂੰ ਇਗਨੋਰ ਕਰ ਦਿੰਦਾ ਹੈ। ਅੰਦਰ ਆਉਂਦੇ ਸਾਰ ਅੰਦਰ ਖੜੀ ਭੀੜ ਉਸਦੇ ਵੱਲ ਬਿਲਕੁਲ ਘੂਰ-ਘੂਰ ਕੇ ਦੇਖਣ ਲੱਗ ਜਾਂਦੀ ਹੈ, ਜਿਵੇਂ ਕਿ ਇੱਥੇ ਕੋਈ ਮਜ਼ਾਕ ਹੋ ਰਿਹਾ ਹੈ। ਦੋਸਤੋ, Nihang Singh ਦੇ ਵੱਲ ਸਿੱਧੇ ਤੌਰ ਤੇ ਕੋਈ ਨਹੀਂ ਬੋਲਦਾ, ਲੇਕਿਨ ਫਿਰ ਵੀ ਪਿੱਛੋਂ ਪਿੱਛੇ ਲੁਕ ਲੁਕ ਕੇ ਆਸ-ਪਾਸ ਦੇ ਵਿੱਚ ਲੋਕ ਗੱਲਾਂ ਕਰ ਰਹੇ ਹਨ ਕਿ ਇਹ ਰਸਤਾ ਭੁੱਲ ਗਏ ਹਨ, ਇੱਥੇ ਇਹਨਾਂ ਦਾ ਕੀ ਕੰਮ ਹੈ, ਇੱਥੇ ਸਾਈਕਲਾਂ ਥੋੜ੍ਹੀ ਮਿਲਦੀਆਂ ਹਨ। ਇਹ ਆਵਾਜ਼ ਕਈ ਲੋਕਾਂ ਨੇ ਸੁਣ ਲਈ। ਆਸ-ਪਾਸ ਦੇ ਲੋਕ ਆਪਣੀਆਂ ਹੱਸੀ ਰੋਕਣ ਦੀ ਕੋਸ਼ਿਸ਼ ਕਰ ਰਹੇ ਹਨ, ਮੰਦ-ਮੰਦ ਮੁਸਕਰਾ ਰਹੇ ਹਨ। ਇਹ ਗੱਲ ਜਿਹੜੀ ਹੈ ਸੇਲਸਮੈਨ ਦੇ ਕੰਨਾਂ ਦੇ ਵਿੱਚ ਵੀ ਪੈ ਜਾਂਦੀ ਹੈ। ਉਹ ਵੀ ਆਪਣੀ ਹਾਸੀ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਅਚਾਨਕ ਹੀ Nihang Singh ਦੇ ਕੋਲ ਜਾਂਦਾ ਹੈ। ਹਾਂਜੀ ਬਾਬਾ ਜੀ, ਮੈਂ ਤੁਹਾਡੀ ਕਿਵੇਂ ਮਦਦ ਕਰ ਸਕਦਾ ਹਾਂ? ਕੀ ਮੈਂ ਤੁਹਾਡੇ ਲਈ ਕੁਝ ਕਰ ਸਕਦਾ ਹਾਂ? ਜੇਕਰ ਹਾਂ ਤਾਂ ਦੱਸੋ। ਜੇਕਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਗਲਤ ਰਸਤੇ ਆ ਗਏ ਹੋ, ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਦੁਬਾਰਾ ਬਾਹਰ ਜਾ ਸਕਦੇ ਹੋ। ਕਹਿਣ ਦਾ ਭਾਵ ਹੈ ਉਹ ਮਿੱਠੇ ਬੋਲਾਂ ਦੇ ਵਿੱਚ Nihang Singh ਨੂੰ ਬਾਹਰ ਜਾਣ ਦੇ ਲਈ ਕਹਿ ਰਿਹਾ ਸੀ। ਉਹ ਕਹਿਣਾ ਚਾਹੁੰਦਾ ਸੀ ਵੀ ਬਾਬਾ ਜੀ, ਤੁਹਾਡੇ ਲਈ ਇਹ ਜਗ੍ਹਾ ਨਹੀਂ ਬਣੀ, ਇੱਥੇ ਤੁਸੀਂ ਕੀ ਲੈਣ ਆ ਗਏ ਹੋ, ਜਾਓ ਇੱਥੋਂ, ਕਿਸੇ ਦੂਜੀ ਦੁਕਾਨ ਤੇ ਜਾਓ, ਕਿਸੇ ਦੂਜੇ ਸ਼ੋਰੂਮ ਦੇ ਵਿੱਚ ਜਾਓ। ਲੇਕਿਨ ਨਹੀਂ, Nihang Singh ਨੇ ਇਸ ਚੀਜ਼ ਦਾ ਪ੍ਰਤੀ ਉੱਤਰ ਨਹੀਂ ਦਿੱਤਾ, ਇਸ ਚੀਜ਼ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਦੋਸਤੋ, ਸਾਫ਼-ਸਾਫ਼ ਬੋਲਿਆ, ਮੈਂ ਇੱਥੇ ਇੱਕ ਗੱਡੀ ਖਰੀਦਣਾ ਚਾਹੁੰਦਾ ਹਾਂ, ਮੈਂ ਆਪਣੀ ਮਨਪਸੰਦ ਗੱਡੀ ਦੇਖਣਾ ਚਾਹੁੰਦਾ ਹਾਂ, ਜੇਕਰ ਪਸੰਦ ਆਈ ਤਾਂ ਮੈਂ ਖਰੀਦ ਲਵਾਂਗਾ। ਤੁਸੀਂ ਮੈਨੂੰ ਕੋਈ ਵਧੀਆ ਜਿਹੀ ਗੱਡੀ ਦਿਖਾਓ ਜੋ ਕਿ ਬੜੀ ਦੇਖਣ ਦੇ ਵਿੱਚ ਸ਼ਾਨਦਾਰ ਹੋਵੇ ਅਤੇ ਜਿਸ ਨੂੰ ਦੇਖ ਕੇ ਲੋਕ ਜਿਹੜੇ ਹਨ ਹੱਕੇ ਬੱਕੇ ਰਹਿ ਜਾਣ, ਲੋਕ ਖੜ ਖੜ ਅੱਡੀਆਂ ਚੱਕ ਚੱਕ ਦੇਖਣ। ਦੋਸਤੋ, ਸੇਲਸਮੈਨ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤੂਫਾਨ ਉੱਡ ਰਹੇ ਹਨ। ਇੱਕ ਮਨ ਦਾ ਉਸਦਾ ਕਹਿੰਦਾ ਹੈ ਵੀ ਇੱਥੇ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ, ਇਸ ਦੇ ਪੱਲੇ ਧੇਲਾ ਨਹੀਂ ਹੈ, ਐਵੇਂ ਸਾਡਾ ਟਾਈਮ ਖਰਾਬ ਕਰਨ ਆ ਗਿਆ ਹੈ। ਲੇਕਿਨ ਦੂਜਾ ਮਨ ਕਹਿੰਦਾ ਹੈ ਨਹੀਂ, ਇੱਥੇ ਭਾਵੇਂ ਜੋ ਮਰਜ਼ੀ ਆਵੇ, ਭਾਵੇਂ ਖਰੀਦਣਾ ਚਾਹੁੰਦਾ ਹੈ ਭਾਵੇਂ ਨਹੀਂ, ਉਸ ਨੂੰ ਗੱਡੀ ਦਿਖਾਉਣਾ ਸਾਡਾ ਫਰਜ਼ ਹੈ। ਦੋਸਤੋ, ਬਿਲਕੁਲ ਸੀਰੀਅਸ ਜਿਹਾ ਹੋ ਕੇ ਅੱਗੇ ਲੈ ਜਾਂਦਾ ਹੈ। Nihang Singh ਜੀ ਨੂੰ ਕਹਿੰਦਾ ਹੈ, ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਆਹ ਗੱਡੀ ਦੇਖੋ, ਇਹ ਸਾਡੇ ਸ਼ੋਰੂਮ ਦੀ ਸਭ ਤੋਂ ਮਹਿੰਗੀ ਗੱਡੀ ਹੈ, ਸਭ ਤੋਂ ਐਕਸਕਲੂਸਿਵ ਗੱਡੀ ਹੈ। ਉਸ ਨੂੰ ਐਂ ਸੀ ਵੀ ਇਸ ਦੀ ਕੀਮਤ ਪੜ੍ਹ ਕੇ, ਇਸ ਦੇ ਬਾਰੇ ਦੇਖ ਕੇ Nihang Singh ਆਪੇ ਆਪ ਇੱਥੋਂ ਚਲਾ ਜਾਏਗਾ। ਤਾਂ ਹੀ ਕਰਕੇ ਉਸਨੇ ਸਭ ਤੋਂ ਪਹਿਲਾਂ ਸ਼ੋਰੂਮ ਦੀ ਸਭ ਤੋਂ ਮਹਿੰਗੀ ਗੱਡੀ ਦਿਖਾਈ ਵੀ Nihang Singh ਆਪੇ ਆਪ ਇੱਥੋਂ ਚਲਾ ਜਾਏਗਾ, ਇਸ ਨੂੰ ਭਜਾਉਣ ਦੀ ਲੋੜ ਵੀ ਨਹੀਂ ਪੈਣੀ। ਲੇਕਿਨ ਨਹੀਂ, Nihang Singh ਜੀ ਤਾਂ ਅੱਜ ਆਪਣਾ ਪੂਰਾ ਮਨ ਬਣਾ ਕੇ ਆਏ ਹਨ, ਅੱਜ ਕੁਝ ਨਾ ਕੁਝ ਕਰਕੇ ਜਾਣਗੇ। ਕਿਸੇ ਨੂੰ ਨਹੀਂ ਪਤਾ ਵੀ ਇਹਨਾਂ ਕੋਲ ਪੈਸੇ ਹਨ ਜਾਂ ਨਹੀਂ। ਜ਼ਿਆਦਾਤਰ ਆਹੀ ਸੋਚ ਰਹੇ ਹਨ ਵੀ ਨਹੀਂ, ਇਹ ਤਾਂ ਇੱਥੇ ਐਵੇਂ ਡਰਾਮਾ ਕਰਨ ਆਏ ਹਨ, ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਆਏ ਹਨ। ਦੋਸਤੋ, ਇਸ ਤਰ੍ਹਾਂ ਦੇ ਵਿਚਾਰ ਸਭ ਦੇ ਮਨ ਦੇ ਵਿੱਚ ਆ ਰਹੇ ਹਨ। ਕੁਝ ਲੋਕ ਤਾਂ ਇਸ ਨੂੰ ਲੁਕਾ ਵੀ ਨਹੀਂ ਰਹੇ ਹਨ। ਪਿੱਛੋਂ ਕਈ ਆਵਾਜ਼ਾਂ ਆ ਰਹੀਆਂ ਹਨ ਵੀ ਬਾਬਾ ਜੀ ਪਾਗਲ ਹੋ ਗਏ ਹੋ, ਇੱਥੇ ਕੀ ਲੈਣ ਆਏ ਹੋ? ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਹਨ। ਸਭ ਲੋਕ ਹੱਸ ਪੈਂਦੇ ਹਨ, ਫਿਰ ਚੁੱਪ ਹੋ ਜਾਂਦੇ ਹਨ। ਦੋਸਤੋ, Nihang Singh ਕੁਝ ਨਹੀਂ ਬੋਲਦਾ, ਉਹ ਸੁਣ ਸਭ ਕੁਝ ਰਿਹਾ ਹੈ ਵੀ ਪਿੱਛੋਂ ਲੋਕ ਜਿਹੜੇ ਹਨ ਤਾਨੇ ਮਾਰ ਰਹੇ ਹਨ। ਉਸ ਦਾ ਮਨ ਕਰ ਰਿਹਾ ਹੈ ਵੀ ਇਹਨਾਂ ਨੂੰ ਜਵਾਬ ਦੇਵਾਂ, ਲੇਕਿਨ ਨਹੀਂ, ਉੱਥੇ ਸਥਿਰ ਹੈ। ਉੱਥੇ ਉਸ ਗੱਡੀ ਨੂੰ ਟੋਹ ਟੋਹ ਕੇ ਦੇਖ ਰਿਹਾ ਹੈ, ਜਿਵੇਂ ਕਿ ਬਸ ਅੱਜ ਐਸੇ ਵਾਸਤੇ ਇੱਥੇ ਆਇਆ ਹੋਵੇ। ਦੋਸਤੋ, ਗੱਡੀ ਦਾ ਬੋਰਨਟ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ, ਸੇਲਸਮੈਨ ਉਸ ਦੀ ਹੈਲਪ ਕਰਦਾ ਹੈ। Nihang Singh ਜੀ ਨੂੰ ਬੋਰਨਟ ਖੋਲ੍ਹ ਕੇ ਦਿਖਾਇਆ ਜਾਂਦਾ ਹੈ। ਅੱਗੋਂ ਸੇਲਸਮੈਨ ਜਿਹੜਾ ਹੈ ਉਹ ਅੰਗਰੇਜ਼ੀ ਦੇ ਵਿੱਚ ਦੱਸਣ ਲੱਗ ਜਾਂਦਾ ਹੈ ਵੀ ਇਸ ਦੇ ਵਿੱਚ ਤਾਂ ਵੀ ਅੱਠ ਇੰਜਨ ਹੈ, ਬੜੀ ਮਹਿੰਗੀ ਗੱਡੀ ਹੈ, ਲੈਂਬੋਰਗਿਨੀ ਕੰਪਨੀ ਦੀ ਹੈ ਅਤੇ ਇਹ ਬਿਲਕੁਲ ਸ਼ਾਨਦਾਰ ਹੈ। ਜੇਕਰ ਤੁਸੀਂ ਸ਼ਾਨਦਾਰ ਗੱਡੀਆਂ ਦੇਖ ਰਹੇ ਹੋ, ਸਭ ਤੋਂ ਪਹਿਲੀ ਪਸੰਦ ਲੋਕਾਂ ਦੀ ਜਿਹੜੀ ਹੈ ਆਹੀ ਹੈ। ਜਿਹੜੇ ਜਿਹੜੇ ਅਮੀਰ ਲੋਕ ਹਨ, ਮਹਿੰਗੇ ਕਰੋੜਪਤੀ ਹਨ, ਸਭ ਲੋਕ ਇਸ ਗੱਡੀ ਨੂੰ ਪਸੰਦ ਕਰਦੇ ਹਨ। ਕਈਆਂ ਦਾ ਸੁਪਨਾ ਹੈ ਇਹ ਗੱਡੀ ਲੈਣਾ, ਹਰ ਕੋਈ ਇਸ ਨੂੰ ਅਫੋਰਡ ਨਹੀਂ ਕਰ ਸਕਦਾ। ਇਸ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗ ਜਾਂਦਾ ਹੈ। Nihang Singh ਦੇਖ ਰਿਹਾ ਹੈ ਵੀ ਕਾਲੇ ਰੰਗ ਦੀ ਬੜੀ ਸ਼ਾਨਦਾਰ ਗੱਡੀ ਹੈ। ਅੱਖਾਂ ਬਿਲਕੁਲ ਅਟਕ ਚੁੱਕੀਆਂ ਹਨ, ਜਿਵੇਂ ਕਿ ਬਸ ਆਹੀ ਗੱਡੀ ਅੱਜ ਆਪਣੇ ਘਰ ਲੈ ਕੇ ਜਾਣੀ ਹੋਵੇ। ਲੇਕਿਨ ਪਿੱਛੋਂ ਇੱਕ ਔਰਤ ਜਿਸਨੇ ਸਾੜੀ ਪਹਿਨ ਰੱਖੀ ਹੈ, ਹਿੰਦੀ ਦੇ ਵਿੱਚ ਬੋਲਦੀ ਹੈ, ਬਾਬਾ ਜੀ क्या आपको पता है आप कहाँ घूम रहे हो? आप शायद गलत शोरूम में आ गए हो। कोई मारुति के शोरूम में जाओ, कोई महिंद्रा में जाओ, आप तो बिल्कुल सीधा उठा के मुंह यहाँ आ गए हो। आपको शायद पता भी नहीं है यह कितने करोड़ की गाड़ी है। ਦੋਸਤੋ, Nihang Singh ਸਮਝ ਸਭ ਕੁਝ ਰਿਹਾ ਸੀ, ਉਸ ਨੂੰ ਸਭ ਪਤਾ ਲੱਗ ਰਿਹਾ ਹੈ ਵੀ ਇਹ ਲੋਕ ਮੇਰਾ ਮਜ਼ਾਕ ਉਡਾ ਰਹੇ ਹਨ, ਲੇਕਿਨ ਨਹੀਂ, ਗੁਰੂ ਦਾ ਬਾਣਾ ਪਾ ਕੇ ਗੁਰੂ ਦੀ ਮਰਿਆਦਾ ਦੇ ਵਿੱਚ ਉੱਥੇ ਬਿਲਕੁਲ ਇੱਕ ਬੁੱਢੇ ਬੋਹੜ ਦੀ ਤਰ੍ਹਾਂ ਖੜਾ ਹੈ, ਜਿਸ ਨੂੰ ਪਾਣੀ ਦੀਆਂ ਛੱਲਾਂ ਬਿਲਕੁਲ ਕੁਝ ਵੀ ਹਿਲਾ ਨਹੀਂ ਸਕਦੀਆਂ, ਜਿਸ ਨੂੰ ਥੋੜ੍ਹੇ ਬਹੁਤੇ ਤੂਫਾਨਾਂ ਦੇ ਨਾਲ, ਛੋਟੇ-ਮੋਟੇ ਹਵਾ ਦੇ ਝੋਂਕਿਆਂ ਨਾਲ ਇੱਕ ਵੀ ਫਰਕ ਨਹੀਂ ਪੈਂਦਾ। ਕੁਝ ਪੱਤੇ ਭਾਵੇਂ ਉਸ ਤੇ ਡਿੱਗ ਜਾਣ, ਬੋਹੜ ਉੱਥੇ ਦਾ ਉੱਥੇ ਹੈ। Nihang Singh ਬੁੱਢੇ ਬੋਹੜ ਦੀ ਤਰ੍ਹਾਂ ਅੱਜ ਉੱਥੇ ਖੜਾ ਹੈ। ਦੋਸਤੋ, ਉਸ ਕਾਲੀ ਗੱਡੀ ਦੇ ਉੱਪਰ ਆਪਣੇ ਖੁਰਦਰੇ ਹੱਥਾਂ ਦੇ ਨਾਲ, ਜਿਵੇਂ ਕਿ ਇਹਨਾਂ ਹੱਥਾਂ ਦੇ ਨਾਲ ਪਤਾ ਨਹੀਂ ਕਿੰਨੀ ਕੁ ਖੇਤੀ ਕੀਤੀ ਹੋਵੇ, ਇਹਨਾਂ ਹੱਥਾਂ ਨਾਲ ਪਤਾ ਨਹੀਂ ਕਿੰਨੀ ਗੂੜ੍ਹੀ ਮਿਹਨਤ ਕੀਤੀ ਹੋਵੇ ਖੇਤਾਂ ਦੇ ਵਿੱਚ, ਉਸ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ ਹਨ। ਆਪਣੇ ਹੱਥ ਦੇਖ ਕੇ ਉਸ ਨੂੰ ਇੰਝ ਲੱਗਦਾ ਹੈ ਜਿਵੇਂ ਕਿ ਕਿਸੇ ਝੋਨੇ ਦੇ ਖੇਤ ਦੇ ਵਿੱਚ ਖੜਾ ਹੋਵੇ, ਆਪਣੀ ਮਿਹਨਤ ਕਰ ਰਿਹਾ ਹੋਵੇ, ਆਪਣੇ ਪੋਤੇ ਨਾਲ ਗੱਲਾਂ ਕਰ ਰਿਹਾ ਹੋਵੇ। ਪੋਤਾ ਉਸ ਨੂੰ ਆਖ ਰਿਹਾ ਹੈ, ਬਾਬਾ ਜੀ ਉਹ ਗੱਡੀ ਦੇਖੋ ਸਾਹਮਣੇ ਜੋ ਕਿ ਲਾੜੇ ਵਾਲੇ ਲੈ ਕੇ ਆਏ ਹਨ ਗੁਰੂ ਘਰ ਦੇ ਵਿੱਚ, ਦੇਖੋ ਕਿੰਨੀ ਮਹਿੰਗੀ ਗੱਡੀ ਆਈ ਹੈ, ਇਹ ਕਿੰਨੇ ਕੁ ਦੀ ਹੋਣੀ? ਅੱਗੋਂ Nihang Singh ਬੋਲਦਾ ਹੈ, ਬੇਟਾ ਇਹ ਕਰੋੜਾਂ ਦੀ ਗੱਡੀ ਹੈ। ਆਪਣੇ ਪੋਤੇ ਨਾਲ ਗੱਲਾਂ ਕਰਦਾ ਹੈ ਅਤੇ ਗੱਲਾਂ ਗੱਲਾਂ ਦੇ ਸਮਝਾਉਂਦਾ ਹੈ ਵੀ ਇਹ ਮਹਿੰਗੀਆਂ ਗੱਡੀਆਂ ਹਨ, ਬਹੁਤ ਅਮੀਰ ਲੋਕ ਬਹੁਤ ਲੰਬੇ ਸਮੇਂ ਮਿਹਨਤ ਕਰਨ ਤੋਂ ਬਾਅਦ ਇਹ ਗੱਡੀਆਂ ਖਰੀਦ ਪਾਉਂਦੇ ਹਨ। ਲੇਕਿਨ ਪੋਤਾ ਜਿਹੜਾ ਹੈ ਬਿਲਕੁਲ ਖੁਸ਼ ਹੈ।
ਦਾਦਾ ਉਸ ਦੀ ਖੁਸ਼ੀ ਦੇਖਦਾ ਹੈ ਅਤੇ ਵਾਅਦਾ ਕਰ ਦਿੰਦਾ ਹੈ, ਜੇਕਰ ਗੁਰੂ ਮਹਾਰਾਜ ਕਿਰਪਾ ਕਰਨਗੇ, ਜੇਕਰ ਰੱਬ ਜੀ ਸਾਡੇ ਤੇ ਮਿਹਰਬਾਨ ਰਹੇ, ਤਾਂ ਆਪਾਂ ਵੀ ਇੱਕ ਦਿਨ ਇਹੋ ਜਿਹੀ ਗੱਡੀ ਜ਼ਰੂਰ ਖਰੀਦ ਕੇ ਲਿਆਵਾਂਗੇ। ਆਪਣੇ ਵੀ ਘਰ ਇਹੋ ਜਿਹੀ ਚਮਚਮਾਂਦੀ ਕਾਲੇ ਰੰਗ ਦੀ ਗੱਡੀ ਹੋਵੇਗੀ। ਦੋਸਤੋ, ਉਹਨਾਂ ਸੁਪਨਿਆਂ ਤੋਂ, ਉਹਨਾਂ ਪੁਰਾਣੀਆਂ ਯਾਦਾਂ ਤੋਂ ਬਾਹਰ ਆਂਦਾ ਹੈ Nihang Singh. ਉਸ ਗੱਡੀ ਨੂੰ ਟੋਹ ਟੋਹ ਕੇ ਦੇਖ ਰਿਹਾ ਹੈ, ਉਸ ਦੇ ਉੱਪਰ ਹੱਥ ਫੇਰ ਰਿਹਾ ਹੈ, ਕਦੇ ਸੀਟਾਂ ਦੇ ਉੱਪਰ ਹੱਥ ਫੇਰਦਾ ਹੈ। ਲਾਲ ਰੰਗ ਦੀਆਂ ਬੜੀਆਂ ਚਮਕਦਾਰ ਸੀਟਾਂ, ਟੂ ਸੀਟਰ ਗੱਡੀ ਹੈ ਅਤੇ ਉਸ ਦੇ ਅਗਲੇ ਪਾਸੇ ਬੈਠ ਜਾਂਦਾ ਹੈ, ਟਾਕੀ ਬੰਦ ਕਰ ਲੈਂਦਾ ਹੈ, ਬਾਰੀ ਬੰਦ ਕਰ ਲੈਂਦਾ ਹੈ, ਜਿਵੇਂ ਕਿ ਬਿਲਕੁਲ ਦੇਖ ਰਿਹਾ ਹੋਵੇ ਵੀ ਸੀਟ ਅੱਗੇ ਕਰਕੇ ਪਿੱਛੇ ਕਰਕੇ ਵੀ ਇਹ ਕਿੰਨੀ ਕੁ ਆਰਾਮਦਾਇਕ ਹੈ, ਕਿੰਨੀ ਕੁ ਕੰਫਰਟੇਬਲ ਹੈ। ਦੋਸਤੋ, ਉਸ ਗੱਡੀ ਨੂੰ ਬਿਲਕੁਲ ਟੋਹ ਟੋਹ ਕੇ ਦੇਖ ਰਿਹਾ ਹੈ, ਅੰਦਰੋਂ ਸਾਰੇ ਇੰਟੀਰੀਅਰ ਬਾਰੇ ਪੁੱਛਦਾ ਹੈ ਵੀ ਕੱਲਾ ਕੱਲਾ ਸਮਾਨ, ਇਸ ਸੂਈ ਦਾ ਕੀ ਮਤਲਬ ਹੈ, ਇਸ ਬੱਤੀ ਦਾ ਕੀ ਮਤਲਬ ਹੈ, ਕਿ ਇਸ ਬਟਨ ਦੇ ਨਾਲ ਕੁਝ ਹੋਰ ਮੋਡ ਐਕਟੀਵੇਟ ਹੋ ਜਾਂਦੇ ਹਨ, ਇਸ ਬਟਨ ਦਾ ਕੀ ਮਤਲਬ ਹੈ। ਦੋਸਤੋ, ਸਾਰੀਆਂ ਚੀਜ਼ਾਂ ਸੇਲਸਮੈਨ ਬੜੇ ਮੋਟੇ-ਮੋਟੇ ਤਰੀਕੇ ਨਾਲ ਸਮਝਾ ਰਿਹਾ ਹੈ, ਕਿਉਂਕਿ ਉਸ ਨੂੰ ਲੱਗ ਰਿਹਾ ਹੈ ਵੀ Nihang Singh ਐਵੇਂ ਸਾਡਾ ਸਮਾਂ ਬਰਬਾਦ ਕਰ ਰਿਹਾ ਹੈ। ਮੋਟੇ-ਮੋਟੇ ਤੌਰ ਤੇ ਜਿਵੇਂ ਕਿਸੇ ਬੱਚੇ ਨੂੰ ਆਪਾਂ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਕਰੀਏ, ਜਿਵੇਂ ਕਿਸੇ ਵਿਗੜੈਲ ਬੱਚੇ ਨੂੰ ਆਪਾਂ ਗੱਲਾਂ-ਗੱਲਾਂ ਦੇ ਵਿੱਚ ਪਲੋਸਣ ਦੀ, ਉਹਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਵੇਂ ਮੋਟੇ-ਮੋਟੇ ਤੌਰ ਤੇ ਐਵੇਂ ਡੱਗ ਲਾਉਣ ਦੇ ਲਈ ਦੋਸਤੋ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ Nihang Singh ਸੀਰੀਅਸ ਨਜ਼ਰ ਆ ਰਿਹਾ ਹੈ। ਉਹ ਕੱਲੀ-ਕੱਲੀ ਚੀਜ਼ ਬਾਰੇ ਪੁੱਛਦਾ ਹੈ, ਤੁਸੀਂ ਇਸ ਬਾਰੇ ਦੱਸੋ, ਇਹ ਬਟਨ ਕਿਸ ਚੀਜ਼ ਦਾ ਹੈ? ਦੋਸਤੋ, ਪਿੱਛੋਂ ਇੱਕ ਬੜਾ ਭੱਦਾ ਜਿਹਾ ਕਮੈਂਟ ਆਉਂਦਾ ਹੈ ਕਿ Nihang Singh ਜੀ, ਇਹ ਬਟਨ ਤੁਸੀਂ ਆਪਣੀ ਢੂਈ ਦੇ ਵਿੱਚ ਲਾਣਾ ਹੈ। ਹੁਣ ਸਾਰੇ ਹੱਸ ਪੈਂਦੇ ਹਨ। ਦੋਸਤੋ, ਹੁਣ ਇਹ ਸਭ ਦੇਖ ਕੇ Nihang Singh ਨੂੰ ਇੱਕ ਵਾਰ ਤਾਂ ਗੁੱਸਾ ਚੜ੍ਹਦਾ ਹੈ ਵੀ ਆਪਣੀ ਸ਼੍ਰੀ ਸਾਹਿਬ ਕੱਢ ਕੇ ਉਸ ਨੌਜਵਾਨ ਦੀ, ਉਸ ਬਦਤਮੀਜ਼ ਲੜਕੇ ਦੀ ਬਿਲਕੁਲ ਸੋਧਾ ਲਾ ਦੇਵਾਂ। ਲੇਕਿਨ ਨਹੀਂ, ਗੁਰੂ ਦਾ ਸਿੰਘ ਹੈ, ਗੁਰੂ ਦਾ ਸਿੰਘ ਛੋਟੀਆਂ-ਮੋਟੀਆਂ ਗੱਲਾਂ ਦੇ ਨਾਲ ਪ੍ਰਭਾਵਿਤ ਨਹੀਂ ਹੁੰਦਾ। ਦੋਸਤੋ, ਉੱਥੇ ਹੀ ਬੈਠਾ ਹੈ, ਇੰਜ ਲੱਗ ਰਿਹਾ ਹੈ ਜਿਵੇਂ ਕਿ ਉਸ ਦੇ ਆਸ-ਪਾਸ ਕੋਈ ਨਹੀਂ ਹੈ। ਬਿਲਕੁਲ ਉਸ ਨੂੰ ਪਤਾ ਹੈ ਵੀ ਅੱਜ ਕੀ ਕਰਕੇ ਜਾਣਾ ਹੈ। ਦੋਸਤੋ, Nihang Singh ਜਿਹੜਾ ਹੈ ਉਹ ਉਸੇ ਹੀ ਸੀਟ ਤੇ ਬੈਠਾ ਹੈ ਅਤੇ ਇੱਕਦਮ ਅਚਾਨਕ ਇਹੋ ਜਿਹੀ ਮੰਗ ਰੱਖ ਦਿੰਦਾ ਹੈ ਜਿਸ ਦੀ ਕਦੇ ਸੇਲਸਮੈਨ ਨੇ ਸੁਪਨੇ ਵਿੱਚ ਨਹੀਂ ਸੋਚਿਆ ਹੋਣਾ। ਉਸ ਨੂੰ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਕਿ ਸ਼ਾਇਦ ਬਸ ਹੁਣ Nihang Singh ਦੇ ਜਾਣ ਦੀ ਇੱਥੋਂ ਵਾਰੀ ਹੋ ਗਈ ਹੈ। ਦੋਸਤੋ, ਅੱਗੋਂ Nihang Singh ਬੋਲ ਪੈਂਦਾ ਹੈ, ਦੱਸੋ ਜੀ, ਇਸ ਦੀ ਟੈਸਟ ਡਰਾਈਵ ਕਿਵੇਂ ਕਰ ਸਕਦੇ ਹਾਂ? ਮੈਂ ਇਸ ਨੂੰ ਚਲਾ ਕੇ ਦੇਖਣਾ ਚਾਹੁੰਦਾ ਹਾਂ। ਤੁਸੀਂ ਟੈਸਟ ਡਰਾਈਵ ਦੇ ਲਈ ਮੇਰੇ ਨਾਲ ਬਹਿ ਜਾਓ। ਦੋਸਤੋ, ਸੇਲਸਮੈਨ ਜਿਹੜਾ ਅਚੰਭੇ ਦੇ ਵਿੱਚ ਪੈ ਜਾਂਦਾ ਹੈ। ਪਿੱਛੋਂ ਕੁਝ ਲੋਕ ਹੱਸ ਪੈਂਦੇ ਹਨ ਵੀ ਬਾਬਾ ਜੀ, ਹੁਣ ਤੁਸੀਂ ਕੀ ਚੌਂਕ ਦੇ ਉੱਪਰ ਲਿਜਾ ਕੇ ਇਸ ਦੇ ਨਾਲ ਫੋਟੋਆਂ ਕਰਾਉਣੀਆਂ ਹਨ? ਕੀ ਕਰਨਾ ਹੈ ਟੈਸਟ ਡਰਾਈਵ ਕਰਕੇ? ਬਸ ਬਹੁਤ ਹੋ ਗਿਆ, ਨਿਕਲ ਹੁਣ ਇੱਥੋਂ। ਦੋਸਤੋ, Nihang Singh ਆਪਣੀ ਜਗ੍ਹਾ ਤੇ ਬੈਠਾ ਹੈ। ਉਹ ਜਿਹੜਾ ਸੇਲਸਮੈਨ ਹੈ, ਇੱਕ ਵਾਰ ਤਾਂ ਪਿਛਲੀ ਗੱਲ ਸੁਣ ਕੇ ਉਸ ਤੇ ਵੀ ਹਾਸੀ ਨਿਕਲ ਗਈ ਹੈ, ਆਪਣੇ ਆਪ ਨੂੰ ਹੱਸਣਾ ਰੋਕ ਨਹੀਂ ਪਾ ਰਿਹਾ ਹੈ, ਲੇਕਿਨ ਫਿਰ ਵੀ ਬੋਲਦਾ ਹੈ, ਗੱਲ ਟਾਲਣ ਦੀ ਕੋਸ਼ਿਸ਼ ਕਰਦਾ ਹੈ, ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਟੈਸਟ ਡਰਾਈਵ ਇੰਨੀ ਮਹਿੰਗੀ ਗੱਡੀ ਦੀ ਕਰ ਨਹੀਂ ਦੇ ਸਕਦੇ, ਇੰਨੀ ਮਹਿੰਗੀ ਗੱਡੀ ਨੂੰ ਅਸੀਂ ਐਵੇਂ ਕਿਸੇ ਨੂੰ ਚਲਾਉਣ ਨਹੀਂ ਦੇ ਸਕਦੇ, ਤੁਸੀਂ ਥੱਲੇ ਉਤਰੋ, ਇਸ ਦੇ ਕੁਝ ਪ੍ਰੋਟੋਕੋਲ ਹਨ, ਇਸ ਦੇ ਕੁਝ ਨਿਯਮ ਕਾਨੂੰਨ ਹਨ, ਅਸੀਂ ਕੁਝ ਨਾ ਕੁਝ ਤੁਹਾਡੇ ਡਾਕੂਮੈਂਟਾਂ ਤੇ ਸਾਈਨ ਲਵਾਂਗੇ, ਕੁਝ ਨਾ ਕੁਝ ਇਸ ਤੇ ਕੁਝ ਨਾ ਕੁਝ ਇਸ ਦਾ ਤੁਹਾਨੂੰ ਕੋਈ ਪ੍ਰੂਫ ਦੇਣਾ ਪਵੇਗਾ, ਤਾਂ ਹੀ ਕਰਕੇ ਅਸੀਂ ਤੁਹਾਨੂੰ ਜਿਹੜਾ ਹੈ ਇਸ ਦੀ ਟੈਸਟ ਡਰਾਈਵ ਜਿਹੜੀ ਹੈ ਦੇ ਸਕਦੇ ਹਾਂ। ਅਸਲ ਦੇ ਵਿੱਚ ਉਹ ਗੱਲ ਟਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਆਪਣੇ ਮਨ ਵੱਲੋਂ ਕੁਝ ਗੱਲਾਂ ਬਣਾ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਵੀ ਇੰਨਾ ਸਾਰਾ ਕੁਝ ਸੁਣ ਕੇ ਸ਼ਾਇਦ ਇਹ ਮੁੱਕਰ ਜਾਵੇਗਾ, ਲੇਕਿਨ ਨਹੀਂ, Nihang Singh ਤਿਆਰ ਹੈ। ਕਹਿ ਦਿੰਦਾ ਹੈ ਵੀ ਮੈਂ ਟੈਸਟ ਡਰਾਈਵ ਲਈ ਬਿਨਾਂ ਨਹੀਂ ਮੰਨਣਾ, ਮੈਂ ਇੱਥੋਂ ਨਹੀਂ ਜਾਣਾ, ਤੁਸੀਂ ਇੰਜ ਕਰੋ, ਤੁਹਾਡੇ ਮੈਨੇਜਰ ਨੂੰ ਬੁਲਾਓ, ਉਸ ਦੇ ਨਾਲ ਮੈਂ ਗੱਲ ਕਰਨਾ ਚਾਹੁੰਦਾ ਹਾਂ, ਉਸ ਨੂੰ ਪੁੱਛਣਾ ਚਾਹੁੰਦਾ ਹਾਂ। ਦੋਸਤੋ, ਮੈਨੇਜਰ ਵੀ ਗੱਲ ਸੁਣ ਰਿਹਾ ਸੀ ਦੂਰੋਂ, ਉਹ ਵੀ ਅਚੰਭੇ ਦੇ ਵਿੱਚ ਹੈ। ਉਸ ਨੂੰ ਵੀ ਸਮਝ ਨਹੀਂ ਆ ਰਿਹਾ ਵੀ ਕੀ ਸੱਚਮੁੱਚ ਇਹ ਜਿਹੜਾ Nihang Singh ਹੈ, ਗਰੀਬ ਬਿਲਕੁਲ ਦੇਖਣ ਦੇ ਵਿੱਚ ਲੱਗ ਰਿਹਾ ਹੈ, ਹੱਥ ਦੇ ਵਿੱਚ ਇਸ ਇਸ ਦੇ ਗੱਟੇ ਵਾਲਾ ਥੈਲਾ ਪਕੜਿਆ ਹੈ ਅਤੇ ਇਸ ਦੇ ਪੱਲੇ ਮੈਨੂੰ ਕੁਝ ਨਹੀਂ ਲੱਗ ਰਿਹਾ, ਦੋ ਕੌੜੀ ਇਸ ਦੇ ਪੱਲੇ ਮੈਨੂੰ ਲੱਗ ਨਹੀਂ ਰਹੀ ਹੈ ਅਤੇ ਇਹ ਜਿਹੜਾ ਹੈ ਇਸ ਗੱਡੀ ਦੇ ਬਾਰੇ ਬਾਰ-ਬਾਰ ਇੰਜ ਪੁੱਛ ਰਿਹਾ ਹੈ ਜਿਵੇਂ ਕਿ ਬਸ ਅੱਜ ਹੀ ਲੈ ਜਾਵੇਗਾ, ਜਿਵੇਂ ਕਿ ਇਸ ਦੇ ਝੋਲੇ ਦੇ ਵਿੱਚ ਕੱਪੜਿਆਂ ਦੀ ਜਗ੍ਹਾ ਨੋਟ ਭਰੇ ਹੋਣ। ਦੋਸਤੋ, ਮੈਨੇਜਰ ਕੋਲੇ ਆਂਦਾ ਹੈ, ਕੋਲੇ ਆ ਕੇ Nihang Singh ਨੂੰ ਪੁੱਛਦਾ ਹੈ, ਬਾਬਾ ਓ ਦੱਸਿਓ ਕੀ ਗੱਲ ਹੈ, ਕੀ ਚਾਹੁੰਦੇ ਹੋ, ਕੀ ਮਦਦ ਕਰ ਸਕਦਾ ਹਾਂ ਤੁਹਾਡੀ? ਇੰਜ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ ਜਿਵੇਂ ਕਿ ਸ਼ਾਇਦ ਉਸ ਨੂੰ ਕੁਝ ਪਤਾ ਨਹੀਂ ਹੈ, ਜਿਵੇਂ ਕਿ ਉਸਨੇ ਕੁਝ ਨਹੀਂ ਸੁਣਿਆ। ਦੋਸਤੋ, Nihang Singh ਸਾਰੀ ਗੱਲ ਦੱਸਦਾ ਹੈ ਵੀ ਤੁਸੀਂ ਇਸ ਗੱਡੀ ਬਾਰੇ ਮੈਨੂੰ ਹੋਰ ਜਾਣਕਾਰੀ ਦਿਓ, ਤੁਹਾਡਾ ਜਿਹੜਾ ਇਹ ਸੇਲਸਮੈਨ ਹੈ ਇਹ ਮੈਨੂੰ ਵਧੀਆ ਜਾਣਕਾਰੀ ਨਹੀਂ ਦੇ ਰਿਹਾ, ਤੁਸੀਂ ਦੱਸੋ ਇਸ ਦੇ ਕੀ ਫੀਚਰ ਹਨ ਅਤੇ ਇਸ ਦੀ ਟੈਸਟ ਡਰਾਈਵ ਲੈਣ ਦੀ ਕੀ ਪ੍ਰਕਿਰਿਆ ਹੈ। ਦੋਸਤੋ, ਮੈਨੇਜਰ ਕੱਲੀ ਕੱਲੀ ਕਰਕੇ ਸਾਰੀ ਗੱਲ ਦੁਬਾਰਾ ਖੋਲ੍ਹਣੀ ਸ਼ੁਰੂ ਕਰ ਦਿੰਦਾ ਹੈ, ਜਿਵੇਂ ਕਿ ਕੋਈ ਰੱਟੀ ਰਟਾਈ ਕਿਤਾਬ ਪੜ੍ਹ ਰਿਹਾ ਹੋਵੇ। ਗੱਡੀ ਦੀ ਕੱਲੇ ਕੱਲੇ ਗੁਣ ਗਿਣਾ ਦਿੰਦਾ ਹੈ ਵੀ ਇਸ ਦੇ ਵਿੱਚ ਵੀ ਅੱਠ ਇੰਜਣ ਹੈ, ਸਟੀਅਰਿੰਗ ਇਸ ਦੇ ਵਿੱਚ ਬੜਾ ਕਮਾਲ ਦਾ ਹੈ, ਆ ਆ ਫਲਾਣੇ ਸੈਂਸਰ ਇਸ ਦੇ ਵਿੱਚ ਲੱਗੇ ਹਨ ਅਤੇ ਅੰਤ ਦੇ ਵਿੱਚ ਉਹ Nihang Singh ਨੂੰ ਭਜਾਉਣ ਦੇ ਲਈ ਇੱਕ ਗੱਲ ਕਹਿ ਦਿੰਦਾ ਹੈ ਵੀ ਆ ਇੰਨੇ ਕਰੋੜ ਦੀ ਹੈ, ਇੰਨੇ ਕਰੋੜ ਦੀ ਗੱਡੀ ਹੈ, ਬਹੁਤ ਮਹਿੰਗੀ ਹੈ। ਦੋਸਤੋ, ਹੁਣ ਰੇਟ ਦੱਸ ਕੇ ਉਸ ਨੂੰ ਲੱਗਿਆ ਵੀ ਰੇਟ ਸੁਣ ਕੇ ਇਹ ਜਿਹੜਾ ਹੈ ਕਿਸੇ ਹੋਰ ਗੱਡੀ ਵੱਲ ਚਲਾ ਜਾਏਗਾ, ਲੇਕਿਨ ਨਹੀਂ, ਇੰਜ ਲੱਗਿਆ ਜਿਵੇਂ ਕਿ Nihang Singh ਵਾਸਤੇ ਉੱਥੇ ਖੜੇ ਉਹ ਜਿਹੜਾ ਰੇਟ ਉਸਨੇ ਬੋਲਿਆ ਸੀ ਉਹ ਕੋਈ ਮਾਇਨੇ ਨਹੀਂ ਰੱਖਦਾ, ਉਹ ਜਿਵੇਂ ਕਿ ਉਸੇ ਦੇ ਹੀ ਝੋਲੇ ਦੇ ਵਿੱਚ ਹੋਵੇ। ਦੋਸਤੋ, ਇੰਜ ਲੱਗ ਰਿਹਾ ਸੀ ਜਿਵੇਂ ਕਿ Nihang Singh ਬਿਲਕੁਲ ਅੱਜ ਮਨ ਬਣਾ ਕੇ ਆਇਆ ਹੈ, ਉਸ ਨੂੰ ਇਹ ਜਿਹੜੀ ਗੱਡੀ ਹੈ ਇਹ ਪਸੰਦ ਆ ਗਈ ਹੈ। ਦੋਸਤੋ, ਅੱਗੇ ਕਹਿੰਦਾ ਹੈ, ਠੀਕ ਹੈ, ਤੁਸੀਂ ਟੈਸਟ ਡਰਾਈਵ ਨਾ ਦਿਓ, ਕੋਈ ਗੱਲ ਨਹੀਂ, ਮੈਂ ਇਸ ਦੇ ਬਾਰੇ ਇੱਛੁਕ ਹਾਂ, ਮੈਂ ਇਸ ਨੂੰ ਖਰੀਦਣਾ ਚਾਹੁੰਦਾ ਹਾਂ, ਲੇਕਿਨ ਪਹਿਲਾਂ ਮੈਨੂੰ ਜਾ ਕੇ ਘਰੇ ਆਪਣੇ ਬੱਚਿਆਂ ਨਾਲ, ਆਪਣੇ ਸਾਥੀਆਂ ਨਾਲ, ਲੇਕਿਨ ਇਸ ਤੋਂ ਪਹਿਲਾਂ ਮੈਨੂੰ ਬਾਹਰ ਖੜੇ ਆਪਣੇ ਕੁਝ ਸਾਥੀਆਂ ਦੇ ਨਾਲ ਰਾਏ ਮਸ਼ਵਰਾ ਕਰਨਾ ਪਵੇਗਾ। ਦੋਸਤੋ, ਉਸ ਸ਼ੋਰੂਮ ਤੋਂ ਬਾਹਰ ਆ ਜਾਂਦਾ ਹੈ, ਸਾਰੇ ਸਾਹ ਦੇ ਵਿੱਚ ਸਾਹ ਲੈਂਦੇ ਹਨ ਅਤੇ ਕਈ ਜਣੇ ਮਜ਼ਾਕ ਉਡਾਉਣ ਲੱਗ ਜਾਂਦੇ ਹਨ, ਲੈ ਨਿਕਲ ਗਈ ਫੂਕ, ਇਹਨਾਂ ਮੱਥਾ ਮਾਰਿਆ ਤੇ ਇਹਨਾਂ ਸਭ ਕੁਝ ਦੇਖਿਆ, ਇੰਜ ਲੱਗਿਆ ਸੀ ਜਿਵੇਂ ਕਿ ਹੁਣੇ ਖਰੀਦ ਕੇ ਚਲਾ ਜਾਏਗਾ ਅਤੇ ਇਹ ਤਾਂ ਦੇਖੋ ਭੱਜ ਲਿਆ ਹੈ, ਇਹ ਤਾਂ ਬਸ ਹੁਣ ਨਹੀਂ ਆਂਦਾ ਇੱਥੇ। ਦੇਖੋ, Nihang Singh ਸੀ, ਗੁਰੂ ਘਰਾਂ ਦੇ ਵਿੱਚ ਇਹਨਾਂ ਦਾ ਵਧੀਆ ਰੋਲ ਹੁੰਦਾ ਹੈ, ਵਧੀਆ ਸੇਵਾ ਕਰਦੇ ਹਨ, ਵਧੀਆ ਦਾਲ ਪ੍ਰਸ਼ਾਦਾ ਪਕਾ ਕੇ ਖਾਂਦੇ ਹਨ, ਲੇਕਿਨ ਇੱਥੇ ਇੰਨੇ ਮਹਿੰਗੇ ਗੱਡੀਆਂ ਦੇ ਵਿੱਚ, ਇੰਨੇ ਮਹਿੰਗੇ ਗੱਡੀਆਂ ਵਾਲੇ ਸ਼ੋਰੂਮ ਦੇ ਵਿੱਚ ਇਹ ਕੀ ਲੈਣ ਆਏ ਹਨ? ਦੋਸਤੋ, ਇੰਜ ਕਰਕੇ ਮਜ਼ਾਕ ਉਡਾਉਂਦੇ ਹਨ। ਹਾਸੀ ਮਜ਼ਾਕਾਂ ਦੇ ਵਿੱਚ Nihang Singh ਪੰਜ ਦਸ ਮਿੰਟਾਂ ਦੇ ਵਿੱਚ ਵਾਪਸ ਆ ਗਿਆ ਅਤੇ ਕਹਿੰਦਾ ਹੈ, ਹਾਂ ਬਿਲਕੁਲ, ਮੈਂ ਇਸ ਗੱਡੀ ਨੂੰ ਖਰੀਦਣਾ ਚਾਹੁੰਦਾ ਹਾਂ। ਦੱਸੋ ਜੀ, ਇਸ ਦਾ ਕੀ ਪੇਪਰ ਵਰਕ ਹੈ, ਕਿਵੇਂ, ਕਿੰਨੇ ਦੇ ਵਿੱਚ ਤੁਸੀਂ ਇਸ ਨੂੰ ਔਨ ਰੋਡ ਮੈਨੂੰ ਦੇ ਦੋਗੇ ਅਤੇ ਕਿੰਨੇ ਦਿਨ ਪਹਿਲਾਂ ਇਸ ਦੀ ਬੁਕਿੰਗ ਕਰਾਉਣੀ ਪਏਗੀ ਜਾਂ ਫਿਰ ਹੱਥੋਂ ਹੱਥ ਇਹ ਗੱਡੀ ਮੈਂ ਲਿਜਾ ਸਕਦਾ ਹਾਂ? ਹੁਣ ਮੈਨੇਜਰ ਦੇ ਹੱਥ ਪੈਰ ਕੰਬ ਜਾਂਦੇ ਹਨ। ਉਹ ਸੋਚਦਾ ਹੈ ਵੀ ਇਹ ਤਾਂ ਚਲਾ ਗਿਆ ਸੀ, ਇਹ ਤਾਂ ਇੱਥੋਂ ਤਿੱਤਰ ਹੋ ਗਿਆ ਸੀ, ਲੇਕਿਨ ਇਹ ਤਾਂ ਵਾਪਸ ਆ ਗਿਆ ਹੈ। Nihang Singh ਜਿਹੜਾ ਹੈ, ਇਹ ਤਾਂ ਗੱਡੀ ਖਰੀਦਣ ਦੀ ਗੱਲ ਕਰ ਰਿਹਾ ਹੈ, ਇਹ ਕਿਵੇਂ ਹੋ ਸਕਦਾ ਹੈ? ਮੈਂ ਜਿਵੇਂ ਕਿ ਕੋਈ ਸੁਪਨਾ ਦੇਖ ਰਿਹਾ ਹਾਂ। ਆਪਣੇ ਆਪ ਨੂੰ ਚੁੰਡੀ ਵੱਢਦਾ ਹੈ, ਆਪਣੇ ਆਸ-ਪਾਸ ਇੰਜ ਦੇਖਦਾ ਹੈ ਜਿਵੇਂ ਕਿ ਸ਼ਾਇਦ ਆਸ-ਪਾਸ ਵਾਲੇ ਲੋਕ ਉਸ ਨੂੰ ਕੁਝ ਦੱਸਣਗੇ ਵੀ ਤੂੰ ਹੁਣ ਅੱਗੇ ਕੀ ਕਰਨਾ ਹੈ, ਕੀ ਜਵਾਬ ਦੇਣਾ ਹੈ Nihang Singh ਨੂੰ, ਲੇਕਿਨ ਕੋਈ ਕੁਝ ਨਹੀਂ ਬੋਲ ਰਿਹਾ। ਉੱਥੇ ਸੰਨਾਟਾ ਪਸਰ ਗਿਆ ਹੈ। ਇੰਨੇ ਦੇ ਵਿਚਕਾਰ ਇੱਕ ਬਜ਼ੁਰਗ ਆਦਮੀ, ਜੋ ਕਿ ਉਸੇ ਹੀ ਭੀੜ ਦੇ ਵਿੱਚ ਖੜਾ ਸੀ, ਉਹ ਸਾਰਾ ਕੁਝ ਦੇਖ ਰਿਹਾ ਸੀ, ਬੋਲਦਾ ਹੈ ਵੀ ਕਿਸੇ ਬੰਦੇ ਨੂੰ ਬਿਲਕੁਲ ਬਾਹਰੀ ਬਾਣੇ ਤੋਂ ਆਪਾਂ ਨੂੰ ਆਂਕਣਾ ਨਹੀਂ ਚਾਹੀਦਾ ਵੀ ਉਸ ਦੇ ਅੰਦਰ ਕੀ ਹੈ, ਭਾਵੇਂ ਇਹ ਖਰੀਦਣ ਆਇਆ ਹੋਵੇ, ਭਾਵੇਂ ਨਾ ਆਇਆ ਹੋਵੇ, ਲੇਕਿਨ ਫਿਰ ਵੀ ਇਸ ਦੇ ਵੀ ਸੁਪਨੇ ਹਨ, ਇਸ ਨੂੰ ਪੂਰੇ ਕਰਨੇ ਚਾਹੀਦੇ ਹਨ। ਮੈਂ ਵਿਰੋਧ ਕਰਦਾ ਹਾਂ, ਤੁਸੀਂ ਇਸ ਨੂੰ ਟੈਸਟ ਡਰਾਈਵ ਕਿਉਂ ਨਹੀਂ ਕਰਨ ਦਿੱਤੀ? Nihang Singh ਜੀ ਨੂੰ ਟੈਸਟ ਡਰਾਈਵ ਕਰਨ ਦਿਓ। ਦੋਸਤੋ, ਇਸ ਤਰ੍ਹਾਂ ਕਿਹਾ, ਸਾਰੇ ਜਣੇ ਹੈਰਾਨ ਹਨ ਅਤੇ ਚੁੱਪ ਹੋ ਗਏ ਹਨ। ਪਿੱਛੋਂ ਜੋ ਲੋਕ ਮਜ਼ਾਕ ਕਰ ਰਹੇ ਸਨ, ਉਹਨਾਂ ਦੇ ਮੂੰਹ ਦੇ ਵਿੱਚ ਵੀ ਚੁੱਪੀ ਹੈ, ਲੇਕਿਨ ਪਿੱਛੋਂ ਇੱਕ ਰਾਜਵੀਰ ਨਾਮ ਦਾ ਮੁੰਡਾ, ਜੋ ਕਿ ਇਸ ਲਾਈਨ ਦੇ ਵਿੱਚ ਹੁਣੇ-ਹੁਣੇ ਆਇਆ ਹੈ, ਇਸ ਭੀੜ ਨੂੰ ਦੇਖ ਕੇ ਹੈਰਾਨ ਹੈ ਵੀ ਇੰਨੀ ਭੀੜ ਸਾਰੀ ਵਿਚਾਲੇ ਦੇਖ ਰਹੀ ਹੈ, ਕੀ ਹੋ ਰਿਹਾ ਹੈ? ਅੱਗੋਂ ਇੱਕ ਬੋਲਦਾ ਹੈ ਵੀ ਇੱਕ ਬੜਾ ਹੀ ਉਤਸ਼ਾਹੀ ਜਿਹਾ ਕਸਟਮਰ ਹੈ, ਉਹ ਗੱਡੀ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ, ਸਭ ਤੋਂ ਮਹਿੰਗੀ ਗੱਡੀ ਖਰੀਦ ਰਿਹਾ ਹੈ। ਦੋਸਤੋ, ਹੁਣ ਅੱਗੇ ਜਾਂਦਾ ਹੈ, ਅੱਗੇ ਜਾ ਕੇ ਦੇਖਦਾ ਵੀ ਇੱਕ Nihang Singh ਖੜਾ ਹੈ, ਉਹੀ ਉਸ ਕਾਲੀ ਗੱਡੀ ਨੂੰ ਖਰੀਦਣ ਦੀ ਗੱਲ ਕਰ ਰਿਹਾ ਹੈ। ਹੱਸ ਪੈਂਦਾ ਹੈ, ਬਿਲਕੁਲ ਬਿਨਾਂ ਝਿਜਕ ਬੋਲਦਾ ਹੈ, ਇਹ ਹੈ ਤੁਹਾਡਾ ਉਤਸ਼ਾਹੀ ਕਸਟਮਰ, ਇਹ ਹੈ ਤੁਹਾਡਾ ਵੱਡਾ ਧਨਾਢ ਸੇਠ, ਇਸ ਦੇ ਪੱਲੇ ਤਾਂ ਮੈਨੂੰ ਕੱਖ ਨਹੀਂ ਲੱਗਦਾ। ਇੰਨਾ ਕਹਿ ਕੇ ਸਾਰੇ ਹੱਸ ਪੈਂਦੇ ਹਨ। ਸਾਰਿਆਂ ਦੇ ਮੂੰਹ ਤੇ ਮੁਸਕਾਨਾਂ ਹਨ। ਇੱਥੋਂ ਤੱਕ ਕਿ ਮੈਨੇਜਰ ਵੀ ਹਲਕਾ ਹਲਕਾ ਹੱਸ ਪੈਂਦਾ ਹੈ, ਆਪਣੀ ਹੱਸੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਕਿ ਕੋਈ ਚੁਟਕਲਾ ਸੁਣਾ ਦਿੱਤਾ ਹੋਵੇ। ਦੋਸਤੋ ਦੋਸਤੋ ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ Nihang Singh ਟਸ ਤੋਂ ਮਸ ਨਹੀਂ ਹੋਇਆ। ਅੱਗੋਂ ਬੋਲ ਪੈਂਦਾ ਹੈ, ਬੇਟਾ, ਤੇਰੀ ਉਮਰ ਦੇ ਵਿੱਚ ਮੈਂ ਬਹੁਤ ਮਿਹਨਤ ਕੀਤੀ ਹੈ, ਮੈਂ ਬਹੁਤ ਹੱਡ ਤੋੜ ਮਿਹਨਤ ਕੀਤੀ ਹੈ। ਦੇਖ, ਕਿਸੇ ਨੂੰ ਬਾਹਰੋਂ ਦੇਖ ਕੇ ਉਸਦੇ ਸੁਪਨਿਆਂ ਦਾ ਅੰਦਾਜ਼ਾ ਨਹੀਂ ਲਗਾਉਣਾ ਚਾਹੀਦਾ, ਭਾਵੇਂ ਅਗਲਾ ਕੁਝ ਵੀ ਕਰ ਸਕੇ। ਤੂੰ ਕਿੰਜ ਸਿਰਫ ਦੇਖ ਕੇ ਕਹਿ ਸਕਦਾ ਹੈ ਵੀ ਆ ਆਹ ਕੰਮ ਕਰ ਸਕਦਾ ਹੈ, ਵੀ ਆਹ ਫਲਾਣਾ ਬੰਦਾ ਆਹ ਕੰਮ ਕਰ ਸਕਦਾ ਹੈ ਜਾਂ ਨਹੀਂ? ਤੂੰ ਕਿਵੇਂ ਕਿਸੇ ਬੋਰਡ ਨੂੰ ਬਾਹਰੋਂ ਦੇਖ ਕੇ ਉਸਦੇ ਅੰਦਰ ਦੇ ਹਾਲਾਤ ਦੇ ਬਾਰੇ ਦੱਸ ਸਕਦਾ ਹੈ? ਇਸ ਤਰ੍ਹਾਂ ਦੀਆਂ ਗੱਲਾਂ ਤੂੰ ਕਿਵੇਂ ਕਹਿ ਸਕਦਾ ਹੈ? ਦੋਸਤੋ, ਇੰਨੀਆਂ ਗੱਲਾਂ ਸੁਣ ਕੇ ਆਸ-ਪਾਸ ਦੇ ਲੋਕ ਕਹਿ ਰਹੇ ਹਨ ਵੀ ਬਾਬਾ ਗੱਲਾਂ ਤਾਂ ਵਧੀਆ ਕਰ ਰਿਹਾ ਹੈ, ਗੱਲ ਤਾਂ ਤਾਂ ਬਣੇ ਜੇਕਰ ਇਹ ਗੱਡੀ ਜਿਹੜੀ ਹੈ ਹੁਣ ਇੱਥੋਂ ਖਰੀਦ ਕੇ ਲੈ ਜਾਵੇ, ਜੇਕਰ ਇਹ ਗੱਡੀ ਇੱਥੋਂ ਲੈ ਜਾਵੇ। ਹੁਣ ਇੰਨੀ ਗੱਲ ਸੁਣ ਕੇ ਆਸ-ਪਾਸ ਦੇ ਕੁਝ ਲੋਕ ਉੱਥੇ ਬੋਲ ਪੈਂਦੇ ਹਨ, ਲੈ ਇਹ ਤਾਂ ਡਰਾਮੇ ਕਰਦਾ ਹੈ, ਇਸ ਕੋਲੋਂ ਗੱਡੀ ਨਹੀਂ ਖਰੀਦੀ ਜਾਣੀ, ਇਸ ਕੋਲੋਂ ਇਸ ਕੋਲੋਂ ਗੱਡੀ ਨਹੀਂ ਖਰੀਦੀ ਜਾਣੀ ਅਤੇ ਇਹ ਤਾਂ ਐਵੇਂ ਬਸ ਟਾਈਮ ਪਾਸ ਕਰਨ ਆਇਆ ਹੈ। ਉਸ ਸਾਰੀ ਭੀੜ ਦੇ ਵਿੱਚ ਦੋ ਗੁੱਟ ਬਣ ਚੁੱਕੇ ਹਨ। ਇੱਕ ਕਹਿ ਰਿਹਾ ਹੈ ਬਾਬਾ ਜਿਹੜਾ ਹੈ ਹੁਣ ਇੱਥੋਂ ਗੱਡੀ ਚਲਾ ਕੇ ਲੈ ਕੇ ਜਾਵੇਗਾ। ਇੱਕ ਕਹਿ ਰਿਹਾ ਹੈ ਵੀ ਇਸ ਦੇ ਪੱਲੇ ਕੱਖ ਨਹੀਂ ਹੈ ਅਤੇ ਬਸ ਹੁਣ ਇੱਥੋਂ ਥੋੜਾ ਟਾਈਮ ਟਾਈਮ ਪਾਸ ਕਰਕੇ ਆਪਣੇ ਨਾਲ ਚਲਾ ਜਾਏਗਾ। ਦੇਖ ਲਿਓ ਤੁਸੀਂ, ਆਹੀ ਨਿਕਲੇਗਾ। ਅਸੀਂ ਸ਼ਕਲ ਦੇਖ ਕੇ ਦੱਸ ਦਿੰਦੇ ਹਾਂ ਵੀ ਬੰਦੇ ਦੇ ਪੱਲੇ ਕੁਝ ਹੈ ਜਾਂ ਨਹੀਂ। ਦੋਸਤੋ, ਬਾਬਾ ਜੀ Nihang Singh ਅੱਗੇ ਬੋਲ ਪੈਂਦੇ ਹਨ, ਚਲੋ ਕੋਈ ਗੱਲ ਨਹੀਂ, ਤੁਸੀਂ ਦੱਸੋ ਮੈਨੂੰ ਕੀ ਪ੍ਰਕਿਰਿਆ ਹੈ ਇਸ ਨੂੰ ਖਰੀਦਣ ਦੀ, ਕਿਵੇਂ ਮੈਂ ਇਸ ਨੂੰ ਖਰੀਦ ਸਕਦਾ ਹਾਂ? ਦੋਸਤੋ, ਮੈਨੇਜਰ ਬੋਲਦਾ ਹੈ ਵੀ ਖਰੀਦਣ ਦੀ ਕੋਈ ਖਾਸ ਪ੍ਰਕਿਰਿਆ ਨਹੀਂ ਹੈ, ਪੈਸੇ ਦਿਓ ਤੇ ਲੈ ਜਾਓ। ਜੇਕਰ ਤੁਸੀਂ ਫਾਈਨੈਂਸ ਕਰਾਉਣਾ ਚਾਹੁੰਦੇ ਹੋ ਤਾਂ ਕੋਈ ਗੱਲ ਨਹੀਂ, ਅਸੀਂ ਉਹ ਵੀ ਸੁਵਿਧਾ ਰੱਖਦੇ ਹਾਂ, ਲੇਕਿਨ ਉਸ ਦੀ ਕਿਸ਼ਤਾਂ ਭਰਨ ਵਾਸਤੇ ਕੁਝ ਪਿੱਛੇ ਜਾਂ ਤਾਂ ਗਿਰਵੀ ਰੱਖੋ ਜਾਂ ਫਿਰ ਕੋਈ ਤੁਹਾਡਾ ਸਿਵਲ ਸਕੋਰ ਇੰਨਾ ਵਧੀਆ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਕੋਈ ਮਹਿੰਗਾ ਕਿਸੇ ਵੱਡੇ ਬੈਂਕ ਦਾ ਕ੍ਰੈਡਿਟ ਕਾਰਡ ਹੋਣਾ ਚਾਹੀਦਾ ਹੈ ਜੋ ਕਿ ਇੰਨੇ ਕਰੋੜ ਦੀ ਰਾਸ਼ੀ ਤੁਹਾਡੇ ਬੈਂਕ ਦੇ ਵਿੱਚ ਪਾ ਦੇਵੇ। ਉਸ ਦੇ ਨਾਲ ਤੁਸੀਂ ਜਿਹੜੀ ਇਹ ਕਾਰ ਹੈ ਇਸ ਨੂੰ ਖਰੀਦ ਸਕਦੇ ਹੋ, ਤੁਹਾਡੇ ਕੋਲੋਂ ਸ਼ਾਇਦ ਕਿਸ਼ਤਾਂ ਨਹੀਂ ਭਰੀਆਂ ਜਾਣੀਆਂ। ਦੋਸਤੋ, Nihang Singh ਬੜੇ ਸੀਰੀਅਸ ਤਰੀਕੇ ਨਾਲ ਉਹਦੇ ਵੱਲ ਦੇਖਦਾ ਹੈ, ਜਿਵੇਂ ਕਿ ਕੋਈ ਉੱਤਰ ਦੇਣਾ ਚਾਹਵੇ, ਜਿਵੇਂ ਕਿ ਕੋਈ ਗੱਲ ਉਸਦੇ ਮੂੰਹ ਤੇ ਮਾਰਨਾ ਚਾਹੁੰਦਾ ਹੋਵੇ, ਲੇਕਿਨ ਕੁਝ ਵੀ ਨਹੀਂ ਬੋਲਦਾ। ਕਹਿ ਦਿੰਦਾ ਹੈ, ਨਹੀਂ, ਮੈਂ ਇਸ ਨੂੰ ਫਾਈਨੈਂਸ ਨਹੀਂ ਕਰਾਉਣਾ, ਮੈਂ ਨਗਦ ਲੈ ਕੇ ਜਾਣੀ ਹੈ। ਦੋਸਤੋ, ਉਹ ਜਿਹੜਾ ਮੈਨੇਜਰ ਹੈ ਉਸਦੇ ਮੂੰਹ ਤੇ ਜਿਹੜੀ ਮੁਸਕਾਨ ਸੀ ਚਲੀ ਜਾਂਦੀ ਹੈ, ਸੁੰਨ ਰਹਿ ਜਾਂਦਾ ਹੈ ਉੱਥੇ ਹੀ, ਜਿਵੇਂ ਕਿ ਉਸ ਨੂੰ ਸੱਪ ਸੁੰਘਿਆ ਹੋਵੇ ਵੀ ਇਹ ਨਗਦ ਦੀ ਗੱਲ ਕਰ ਰਿਹਾ ਹੈ, ਇਹ ਕਿਵੇਂ ਨਗਦ ਭਰ ਸਕਦਾ ਹੈ, ਇਸ ਦੇ ਕੋਲ ਇੰਨੇ ਪੈਸੇ ਕਿੱਥੋਂ ਆਉਣਗੇ, ਇਹ ਤਾਂ ਗਰੀਬ ਦਿਖ ਰਿਹਾ ਹੈ, ਇਸ ਦਾ ਚੋਲਾ ਤਾਂ ਥੱਲੋਂ ਪਾਟਿਆ ਹੈ ਅਤੇ ਇਹ ਗੱਲਾਂ ਕਰਦਾ ਹੈ ਇੱਕ ਕਰੋੜਾਂ ਦੀ ਗੱਡੀ ਨੂੰ ਨਗਦ ਖਰੀਦਣ ਦੀ। ਦੋਸਤੋ, ਚਲੋ ਕੋਈ ਗੱਲ ਨਹੀਂ, ਕਿਉਂਕਿ ਇਹ ਉਸ ਦਾ ਕੰਮ ਹੈ, ਰੋਜ਼ ਦਾ ਕੰਮ ਹੈ, ਰੋਜ਼ ਗੱਡੀਆਂ ਵੇਚਦਾ ਹੈ। ਦੋਸਤੋ, ਕਹਿ ਦਿੰਦਾ ਹੈ, ਆਓ ਚਲੋ ਬੈਠ ਕੇ ਆਪਾਂ ਗੱਲ ਕਰੀਏ, ਪੇਪਰ ਵਰਕ ਦੀ ਗੱਲ ਕਰੀਏ। ਸਾਰੇ ਪਾਸੇ ਜਗ੍ਹਾ ਜਗ੍ਹਾ ਤੇ ਜਿੱਥੇ ਜਿੱਥੇ ਕਹਿੰਦਾ ਹੈ Nihang Singh ਆਪਣੇ ਸਾਈਨ ਕਰ ਦਿੰਦਾ ਹੈ। ਲੇਕਿਨ ਜਿਵੇਂ ਸਾਈਨ ਕਰ ਰਿਹਾ ਸੀ, ਸਾਰੇ ਦੇਖ ਰਹੇ ਹਨ ਵੀ ਸਾਈਨ ਵੀ ਪੰਜਾਬੀ ਦੇ ਵਿੱਚ ਕਰ ਰਿਹਾ ਹੈ, ਅਤੇ ਵਾਰ-ਵਾਰ ਪੁੱਛ ਰਿਹਾ ਵੀ ਆਹ ਕੀ ਲਿਖਿਆ ਹੈ, ਜਿਵੇਂ ਕਿ ਇਹਨਾਂ ਨੂੰ ਅੰਗਰੇਜ਼ੀ ਦੀ ਸਮਝ ਨਾ ਹੋਵੇ। ਫਿਰ ਵੀ ਇੰਨੀ ਵੱਡੀ ਗੱਡੀ ਖਰੀਦ ਰਹੇ ਹਨ, ਉਹ ਵੀ ਕੈਸ਼ ਨਗਦ। ਸਭ ਲੋਕ ਹੈਰਾਨ ਹਨ, ਸਭ ਲੋਕ ਦੇਖਦੇ ਜਾ ਰਹੇ ਹਨ। ਕੁਝ ਲੋਕ ਹਾਲੇ ਵੀ ਇੰਤਜ਼ਾਰ ਦੇ ਵਿੱਚ ਹਨ ਵੀ ਕਦੋਂ Nihang Singh ਇੱਥੋਂ ਜਾਵੇ, ਕਦੋਂ ਇਹ ਜਿਹੜਾ ਮੈਨੇਜਰ ਹੈ ਇਸ ਦੀ ਬੇਇੱਜ਼ਤੀ ਕਰਕੇ ਇਸ ਨੂੰ ਧੱਕੇ ਮਾਰ ਕੇ ਇੱਥੋਂ ਬਾਹਰ ਕੱਢੇ। ਲੇਕਿਨ ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰਨ ਵਾਲਾ ਹੈ। ਦੋਸਤੋ, Nihang Singh ਆਪਣਾ ਝੋਲਾ ਖੋਲ੍ਹਦੇ ਹਨ। ਉਸ ਗੱਟੇ ਦੇ ਝੋਲੇ ਦੇ ਵਿੱਚ ਇੱਕ ਮੈਲੇ ਜਿਹੇ ਕੱਪੜੇ ਦੇ ਵਿੱਚ ਇੱਕ ਵੱਡਾ ਲੋਹੇ ਦਾ ਗੁੱਲਕ ਵਰਗਾ ਸਮਾਨ ਲਪੇਟਿਆ ਹੋਇਆ ਹੈ। ਦੋਸਤੋ, ਉਸ ਨੂੰ ਖੋਲ੍ਹਦਾ ਹੈ, ਅੰਦਰੋਂ ਨੋਟ ਹੀ ਨੋਟ ਨਿਕਲ ਆਉਂਦੇ ਹਨ। ਦੋਸਤੋ, ਲੇਕਿਨ ਇਹ ਨੋਟ ਕੁਝ ਲੱਖ ਤੋਂ ਜ਼ਿਆਦਾ ਨਹੀਂ ਹਨ, ਭਾਵੇਂ ਦੋ ਦੋ ਹਜ਼ਾਰ ਦੇ ਨੋਟ ਹਨ, ਲੇਕਿਨ ਫਿਰ ਵੀ ਕਈ ਕਰੋੜ ਨਹੀਂ ਬਣਦੇ। ਦੋਸਤੋ, ਬਾਹਰ ਆਪਣੇ ਦੋਸਤਾਂ ਦੇ ਕੋਲ ਜਾਂਦਾ ਹੈ, ਉਹ ਇੱਕ ਛੋਟਾ ਗੱਟਾ ਲੈ ਕੇ ਆਉਂਦੇ ਹਨ। ਛੋਟਾ ਗੱਟਾ ਉੱਥੇ ਖਿਲਾਰ ਦਿੰਦਾ ਹੈ, ਵਿੱਚੋਂ ਵੀਹ ਵੀਹ ਦੇ ਨੋਟ, ਦੋ ਦੋ ਸੌ ਦੇ ਨੋਟ, ਪੰਜ ਪੰਜ ਸੌ ਦੇ ਨੋਟ ਨਿਕਲਦੇ ਹਨ। ਸਾਰੇ ਗਿਣਨ ਲੱਗ ਜਾਂਦੇ ਹਨ, ਫਿਰ ਵੀ ਰਕਮ ਜਿਹੜੀ ਹੈ ਪੂਰੀ ਨਹੀਂ ਹੁੰਦੀ। ਉਸੇ ਹੀ ਟੈਂਪੂ ਦੇ ਵਿੱਚੋਂ ਇੱਕ ਹੋਰ ਗੱਟਾ ਮੰਗਾਇਆ ਜਾਂਦਾ ਹੈ। ਗੱਟੇ ਦੇ ਵਿੱਚ ਵਾਪਸ ਫਿਰ ਉਹੀ ਵੀਹ ਵੀਹ ਦੇ ਨੋਟ, ਦੋ ਦੋ ਸੌ ਦੇ ਨੋਟ, ਪੰਜ ਪੰਜ ਸੌ ਦੇ ਨੋਟ ਨਿਕਲਦੇ ਹਨ। ਦੋਸਤੋ, ਇਸ ਤਰ੍ਹਾਂ ਕਰਦੇ ਕਰਾਉਂਦੇ ਉਹਨਾਂ ਨੋਟਾਂ ਦੇ ਨਾਲ ਉਹ ਜਿਹੜੀ ਰਕਮ ਹੈ ਪੂਰੀ ਹੋ ਚੁੱਕੀ ਹੈ। ਦਰਅਸਲ ਕੁਝ ਨੋਟ ਹਾਲੇ ਵੀ ਵਾਧੇ ਹਨ। ਉਹ ਜਿਹੜੇ ਗੱਟੇ ਹਨ ਉਹਨਾਂ ਨੂੰ Nihang Singh ਵਾਪਸ ਸਮੇਟਣ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਕਿ ਇਹ ਬਹੁਤ ਕੀਮਤੀ ਹਨ, ਗੁਰੂ ਦੀ ਦਾਤ ਹਨ, ਗੁਰੂ ਦੀ ਬਖਸ਼ਿਸ਼ ਹਨ। ਦੋਸਤੋ, ਸਭ ਲੋਕ ਹੈਰਾਨ ਹਨ। ਮੈਨੇਜਰ ਸਾਹਿਬ ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ, ਮਾਫ ਕਰਨਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਗਲਤ ਸਮਝਿਆ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਤੁਸੀਂ ਦਰਅਸਲ ਕਰਦੇ ਕੀ ਹੋ? ਇਹ ਵੀਹ ਵੀਹ ਦੇ ਨੋਟ, ਇਹ ਦੋ ਦੋ ਸੌ ਦੇ ਨੋਟ, ਇਹ ਪੰਜ ਪੰਜ ਸੌ ਦੇ ਨੋਟ, ਉਹ ਵੀ ਕਰੋੜਾਂ ਦੇ ਵਿੱਚ, ਇਹ ਤੁਹਾਡੇ ਕੋਲ ਕਿਵੇਂ ਆਏ? ਦੋਸਤੋ, Nihang Singh ਆਪਣੀ ਕਹਾਣੀ ਸੁਣਾਉਂਦਾ ਹੈ ਕਿ ਮੈਂ ਇੱਕ ਗਰੀਬ ਆਦਮੀ ਹਾਂ, ਭਾਵੇਂ ਮੇਰੇ ਕੋਲ ਬਹੁਤੀ ਜ਼ਮੀਨ ਨਹੀਂ ਹੈ, ਭਾਵੇਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਖੱਟਿਆ, ਲੇਕਿਨ ਸਿਵਾਏ ਮਿਹਨਤ ਦੇ ਮੈਂ ਅੱਜ ਤੱਕ ਕੁਝ ਨਹੀਂ ਕੀਤਾ। ਮੈਂ ਅੱਜ ਤੱਕ ਇੱਕ ਰੁਪਿਆ ਕਿਸੇ ਤੋਂ ਮੰਗ ਕੇ ਨਹੀਂ ਖਾਧਾ। ਮੈਂ ਜਗ੍ਹਾ ਜਗ੍ਹਾ ਆਪਣੇ ਪੈਸੇ ਨੂੰ ਇਨਵੈਸਟ ਕੀਤਾ, ਜਗ੍ਹਾ ਜਗ੍ਹਾ ਆਪਣੇ ਪੈਸੇ ਨਾਲ ਹੋਰ ਪੈਸੇ ਬਣਾਏ। ਮੈਂ ਇੱਕ ਕਿੱਲੇ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ, ਇਸ ਤਰ੍ਹਾਂ ਕਰਦੇ ਕਰਦੇ ਅੱਜ ਮੇਰੇ ਕੋਲ ਬਹੁਤ ਜ਼ਮੀਨ ਹੈ। ਲੇਕਿਨ ਅੱਜ ਵੀ ਮੇਰੇ ਕੋਈ ਸ਼ੌਂਕ ਨਹੀਂ ਹਨ। ਇਹ ਤਾਂ ਅੱਜ ਮੈਂ ਆਪਣੇ ਪੋਤੇ ਦੀ ਖੁਸ਼ੀ ਵਾਸਤੇ ਇੰਨੇ ਪੈਸੇ ਲੈ ਕੇ ਇੱਥੇ ਆਇਆ ਹਾਂ। ਇਹ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਕਮਾਈ ਹੈ। ਮੈਂ ਕਈ ਸਾਲ ਲਾ ਕੇ ਇਸ ਪੂੰਜੀ ਨੂੰ ਜਮ੍ਹਾਂ ਕੀਤਾ ਸੀ। ਮੈਂ ਸੋਚਿਆ ਸੀ ਇਸ ਦੇ ਨਾਲ ਆਪਣੇ ਪੋਤੇ ਨੂੰ ਇੱਕ ਵੱਡਾ ਗਿਫਟ ਦੇਵਾਂਗਾ, ਲੇਕਿਨ ਚਲੋ ਕੋਈ ਗੱਲ ਨਹੀਂ, ਉਸਨੇ ਮੇਰੇ ਤੋਂ ਕਾਰ ਮੰਗੀ ਹੈ, ਮੈਂ ਉਸ ਵਾਸਤੇ ਇੱਥੋਂ ਦੀ ਸਭ ਤੋਂ ਮਹਿੰਗੀ ਕਾਰ ਖਰੀਦਣ ਦੇ ਲਈ ਆ ਗਿਆ ਹਾਂ। ਉਸ ਦਾ ਇਹ ਸੁਪਨਾ ਸੀ, ਮੈਂ ਪੂਰਾ ਕਰਨ ਦੇ ਲਈ ਆ ਗਿਆ ਹਾਂ। ਮੈਂ ਕਿੰਨੇ ਸਾਲ ਮਿਹਨਤ ਕੀਤੀ ਹੈ, ਮੈਂ ਕਿੰਨੇ ਸਾਲ ਬਿਲਕੁਲ ਪੁਰਾਣੇ ਕੱਪੜਿਆਂ ਦੇ ਵਿੱਚ ਗੁਜ਼ਾਰਾ ਕੀਤਾ ਹੈ, ਕਿੰਨੇ ਸਾਲ ਬਿਨਾਂ ਤੜਕਿਆਂ ਵਾਲੀ, ਬਿਨਾਂ ਸਾਦਾ ਦਾਲ ਪ੍ਰਸ਼ਾਦਾ ਛਕਿਆ ਹੈ। ਮੈਂ ਕਿੰਨੇ ਸਾਲ ਬਿਲਕੁਲ ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਅਤੇ ਗਰੀਬਾਂ ਵਾਂਗ ਅਤੇ ਸਾਦਾ ਜੀਵਨ ਜੀਆ ਹੈ। ਇਸ ਦਾ ਇਹ ਫਲ ਹੈ, ਇਸ ਦਾ ਹੀ ਫਲ ਹੈ ਵੀ ਮੈਂ ਇੰਨੇ ਰੁਪਏ ਇਕੱਠੇ ਕਰਕੇ ਆਪਣੇ ਪੋਤੇ ਦੇ ਵਾਸਤੇ ਅੱਜ ਇਹ ਬੜੀ ਮਹਿੰਗੀ ਅਤੇ ਸ਼ਾਨਦਾਰ ਗੱਡੀ ਲੈਣ ਦੇ ਲਈ ਆ ਗਿਆ ਹਾਂ। ਸਭ ਲੋਕ ਹੈਰਾਨ ਹਨ। ਦੋਸਤੋ, ਉਹਨਾਂ ਲੋਕਾਂ ਦੀ ਗੱਲ ਸੱਚੀ ਹੋ ਜਾਂਦੀ ਹੈ। ਉਹਨਾਂ ਲੋਕਾਂ ਦੇ ਚਿਹਰੇ ਤੇ ਵੱਡੀ ਮੁਸਕਾਨ ਹੈ ਜੋ ਲੋਕ ਸੋਚ ਰਹੇ ਸਨ ਵੀ Nihang Singh ਅੱਜ ਇੱਥੋਂ ਐਸੇ ਗੱਡੀ ਦੇ ਵਿੱਚ ਜਾਵੇਗਾ। ਉਹੀ ਗੱਲ ਹੁੰਦੀ ਹੈ, ਆਪਣੇ ਸਾਥੀਆਂ ਨੂੰ ਵਿੱਚ ਬਿਠਾ ਲੈਂਦਾ ਹੈ। ਉਹਨਾਂ ਦੇ ਭਾਵੇਂ ਉਸ ਗੱਡੀ ਦੇ ਵਿੱਚ ਬੈਠਣ ਦੇ ਲਈ ਜਗ੍ਹਾ ਘੱਟ ਹੈ ਕਿਉਂਕਿ ਟੂ ਸੀਟਰ ਗੱਡੀ ਹੈ, ਫਿਰ ਵੀ ਐਡਜਸਟ ਹੋ ਕੇ ਵਿੱਚ ਬੈਠ ਗਏ ਹਨ। ਉਹਨਾਂ ਹੀ ਮੈਲੇ ਕੁਚੈਲੇ ਕੱਪੜਿਆਂ ਦੇ ਵਿੱਚ Nihang Singh ਦੇ ਨਾਲ ਬੈਠੇ ਹਨ, ਜਿਵੇਂ ਕਿ ਉਸਦੇ ਬਚਪਨ ਦੇ ਦੋਸਤ ਹਨ, ਜਿਵੇਂ ਕਿ ਉਹ ਸਭ ਕੁਝ ਜਾਣਦੇ ਹੋਣ ਜੋ ਕਿ Nihang Singh ਕਰ ਰਿਹਾ ਸੀ। ਦੋਸਤੋ, ਉਸ ਸ਼ੋਰੂਮ ਤੋਂ ਬਾਹਰ ਨਿਕਲਦਾ ਹੈ। ਉਸ ਸ਼ੋਰੂਮ ਦੇ ਮਾਲਕ ਵਾਸਤੇ ਇਹ ਸਭ ਇੱਕ ਸਿੱਖ ਬਣ ਗਈ ਹੈ, ਇਹ ਸਭ ਇੱਕ ਪ੍ਰੇਰਨਾਦਾਇਕ ਕਹਾਣੀ ਬਣ ਗਈ ਹੈ ਵੀ ਕਿਵੇਂ ਕਿਸੇ ਆਦਮੀ ਨੂੰ ਆਪਾਂ ਨੂੰ ਬਾਹਰ ਤੋਂ ਨਹੀਂ ਪਛਾਣਨਾ ਚਾਹੀਦਾ ਵੀ ਅੰਦਰੋਂ ਉਹ ਕਿਹੋ ਜਿਹਾ ਹੋਵੇਗਾ। ਕਿਵੇਂ ਕਿਸੇ ਆਦਮੀ ਨੂੰ ਸਿਰਫ ਬਾਹਰੋਂ ਦੇਖ ਕੇ ਉਸਦੇ ਭੀਤਰ ਕੀ ਚੱਲ ਰਿਹਾ ਹੈ, ਉਸਦੇ ਪੱਲੇ ਕੀ ਹੈ, ਉਸਦੀ ਪਛਾਣ ਨਹੀਂ ਹੋ ਸਕਦੀ। ਦੋਸਤੋ, ਅੱਜ ਉਸ ਨੂੰ ਸਿੱਖਣ ਨੂੰ ਮਿਲ ਗਿਆ ਹੈ। ਉਹ ਲੋਕ ਫੇਲ ਹੋ ਗਏ ਹਨ ਜੋ ਕਿ ਕਹਿੰਦੇ ਸਨ ਵੀ ਅਸੀਂ ਆਦਮੀਆਂ ਦੀ ਸ਼ਕਲ ਦੇਖ ਕੇ ਉਹਨਾਂ ਦੇ ਪੱਲੇ ਕੀ ਹੈ, ਉਹਨਾਂ ਦੇ ਵਿੱਚ ਕੀ ਹੈ, ਇਹ ਸਭ ਕੁਝ ਜਾਣ ਲੈਂਦੇ ਹਾਂ। ਉਹ ਸਭ ਆਪਣੇ ਮੂੰਹਾਂ ਵੱਲ ਦੇਖ ਰਹੇ ਹਨ, ਨੀਵਾਂ ਮੂੰਹ ਕਰਕੇ ਅਤੇ ਸੋਚਾਂ ਦੇ ਵਿੱਚ ਪਏ ਹਨ, ਮਾਫੀਆਂ ਮੰਗ ਰਹੇ ਹਨ, ਲੇਕਿਨ ਕਹਿਣ ਦਾ ਯਤਨ ਨਹੀਂ ਕਰ ਰਹੇ, ਮਨ ਹੀ ਮਨ ਮਾਫੀਆਂ ਮੰਗਦੇ ਜਾ ਰਹੇ ਹਨ। ਦੋਸਤੋ, Nihang Singh ਸਭ ਵੱਲ ਆਪਣੀਆਂ ਠੰਡੀਆਂ ਨਿਗਾਹਾਂ ਦੇ ਵੱਲ ਦੇਖਦਾ ਹੈ। ਸਭ ਲੋਕ ਚੁੱਪ ਹਨ, ਸਭ ਲੋਕ ਜਿਵੇਂ ਕਿ ਉਸ ਤੋਂ ਮਾਫੀ ਮੰਗ ਰਹੇ ਹੋਣ। Nihang Singh ਵੀ ਆਪਣੀਆਂ ਅੱਖਾਂ ਦੇ ਨਾਲ ਹੀ ਸਭ ਲੋਕਾਂ ਨੂੰ ਮਾਫੀ ਕਰ ਦਿੰਦਾ ਹੈ। ਦੋਸਤੋ, ਉਸ ਸ਼ਾਂਤ ਭਰੇ ਮਾਹੌਲ ਦੇ ਵਿੱਚ ਕਈ ਗੱਲਾਂ ਹੁੰਦੀਆਂ ਹਨ ਲੋਕਾਂ ਦੇ ਵਿਚਕਾਰ, Nihang Singh ਦੇ ਵਿਚਕਾਰ। Nihang Singh ਸਭ ਨੂੰ ਆਪਣੀਆਂ ਅੱਖਾਂ ਦੇ ਨਾਲ ਹੀ ਆਪਣੇ ਇਸ਼ਾਰਿਆਂ ਦੇ ਨਾਲ ਦੱਸ ਦਿੰਦਾ ਹੈ ਵੀ ਕੋਈ ਗੱਲ ਨਹੀਂ, ਜੋ ਹੋਇਆ ਠੀਕ ਹੈ। ਜੇਕਰ ਸ਼ਾਇਦ ਮੈਂ ਵੀ ਤੁਹਾਡੇ ਵਰਗਾ ਹੁੰਦਾ, ਸ਼ਾਇਦ ਇੱਥੇ ਆਹੀ ਮਾਹੌਲ ਬਣਨਾ ਸੀ। ਲੋਕ ਅਕਸਰ ਸਿਰਫ ਪਹਿਨਾਵਾ ਦੇਖ ਕੇ ਭੁਲੇਖਾ ਖਾ ਲੈਂਦੇ ਹਨ। ਲੋਕ ਅਕਸਰ ਪਹਿਨਾਵਾ ਦੇਖ ਕੇ ਉਲਝ ਜਾਂਦੇ ਹਨ ਅਤੇ ਗਲਤ ਫੈਸਲੇ ਲੈ ਲੈਂਦੇ ਹਨ ਜੋ ਕਿ ਸ਼ਾਇਦ ਉਹਨਾਂ ਨੂੰ ਨਹੀਂ ਲੈਣੇ ਚਾਹੀਦੇ। ਦੋਸਤੋ, ਇਸ ਸਭ ਤੋਂ ਬਾਅਦ Nihang Singh ਘਰੇ ਆਉਂਦਾ ਹੈ। ਘਰੇ ਆ ਕੇ ਆਪਣੇ ਉਸ ਮਕਾਨ ਦੇ ਅੱਗੇ ਉਹ ਮਹਿੰਗੀ ਕਾਲੇ ਰੰਗ ਦੀ ਬੜੀ ਸ਼ਾਨਦਾਰ ਗੱਡੀ ਖੜ੍ਹੀ ਕਰ ਦਿੰਦਾ ਹੈ। ਦੋਸਤੋ, ਸਭ ਲੋਕ ਹੈਰਾਨ ਹਨ ਅਤੇ ਜਿਵੇਂ ਹੀ ਉਸ ਦਾ ਪੋਤਾ ਘਰੇ ਆਇਆ, ਦਾਦਾ ਜੀ ਵੱਲ ਦੇਖਦਾ ਹੈ ਅਤੇ ਦੇਖਦੇ ਸਾਰ ਕਾਰ ਨੂੰ ਸਮਝ ਜਾਂਦਾ ਹੈ ਵੀ ਦਾਦਾ ਜੀ ਨੇ ਉਸ ਦਾ ਸੁਪਨਾ ਪੂਰਾ ਕਰ ਦਿੱਤਾ ਹੈ। ਦੋਸਤੋ, ਆਉਂਦੇ ਸਾਰ ਕਹਿੰਦਾ ਹੈ, ਕੀ ਇਹ ਸੱਚ ਹੈ? ਦਾਦਾ ਜੀ Nihang Singh ਸਿਰ ਹਿਲਾਉਂਦੇ ਹਨ, ਬਿਲਕੁਲ ਬੇਟਾ, ਸੱਚ ਹੈ, ਇਹ ਆਪਣੀ ਗੱਡੀ ਹੈ, ਆਓ ਟੈਸਟ ਡਰਾਈਵ ਕਰੋ। ਤੁਸੀਂ ਉੱਨੀ ਸਾਲ ਦੇ ਹੋ ਗਏ ਹੋ ਨਾ, ਤੁਹਾਡਾ ਡਰਾਈਵਿੰਗ ਲਾਇਸੈਂਸ ਵੀ ਬਣ ਗਿਆ ਹੈ, ਆਓ ਇਸ ਗੱਡੀ ਦੇ ਵਿੱਚ ਬੈਠੋ, ਇਸ ਦਾ ਆਨੰਦ ਮਾਣੋ, ਗੁਰੂ ਸਾਹਿਬ ਦੀ ਦੇਣ ਹੈ। ਆਓ ਆਪਾਂ ਗੁਰਦੁਆਰੇ ਚੱਲੀਏ, ਗੁਰੂ ਘਰ ਦੇ ਵਿੱਚ ਅਰਦਾਸ ਕਰੀਏ, ਰੱਬ ਨੇ ਇਹ ਦਾਤ ਬਖਸ਼ੀ ਹੈ, ਇਸ ਦੇ ਹੱਕਦਾਰ ਸਿਰਫ ਰੱਬ ਜੀ ਹਨ, ਆਪਾਂ ਤਾਂ ਸਿਰਫ ਚਲਾਉਣ ਵਾਲੇ ਹਾਂ, ਇਸ ਦੇ ਅਸਲ ਮਾਲਕ ਸਿਰਫ ਉਹੀ ਹਨ। ਦੋਸਤੋ, ਇਸ ਤਰ੍ਹਾਂ ਕਹਿੰਦੇ ਹੋਏ Nihang Singh ਆਪਣੇ ਪੋਤੇ ਦੇ ਨਾਲ, ਆਪਣੇ ਪੂਰੇ ਪਰਿਵਾਰ ਦੇ ਨਾਲ ਉਸ ਪਿੰਡ ਦੇ ਵਿੱਚੋਂ, ਜਿਸ ਪਿੰਡ ਦੇ ਵਿੱਚ ਉਸ ਨੂੰ ਸਿਰਫ ਇੱਕ ਮਾਮੂਲੀ ਕਿਸਾਨ ਸਮਝਿਆ ਜਾਂਦਾ ਸੀ, Nihang Singh ਨੂੰ ਸਭ ਲੋਕ ਜਿਹੜੇ ਹਨ ਉਹ ਸਿਰਫ ਇੱਕ ਬਾਬੇ ਤੌਰ ਤੇ, ਇੱਕ ਗ੍ਰੰਥੀ ਤੌਰ ਤੇ, ਇੱਕ ਧਾਰਮਿਕ ਵਿਅਕਤੀ ਤੌਰ ਤੇ ਜਾਣਦੇ ਸਨ। ਅੱਜ ਇੰਨੀ ਮਹਿੰਗੀ ਗੱਡੀ ਦੇ ਵਿੱਚ ਬੈਠਿਆ Nihang Singh ਨੂੰ ਦੇਖ ਕੇ ਉਹ ਸਭ ਲੋਕ ਚੁੱਪ ਹੋ ਗਏ ਹਨ। ਉਹ ਸਭ ਲੋਕਾਂ ਦੇ ਮੂੰਹ ਤੇ ਚੁੱਪੀ ਹੈ ਅਤੇ ਮਨ ਹੀ ਮਨ ਸੋਚ ਰਹੇ ਹਨ, ਅਸੀਂ ਜੋ ਸੋਚਦੇ ਸਾਂ ਸ਼ਾਇਦ ਉਹ ਨਹੀਂ ਹੈ। ਗੁਰੂ ਸਾਹਿਬ ਆਪ ਕਦੋਂ ਕਿਸ ਤੇ ਕਿਰਪਾ ਕਰ ਦੇਣ ਇਹ ਕੋਈ ਨਹੀਂ ਜਾਣਦਾ, ਕਿਸ ਦੇ ਭੀਤਰ ਕੀ ਲੁਕਿਆ ਹੈ ਇਹ ਕੋਈ ਨਹੀਂ ਜਾਣਦਾ। ਬਾਹਰੋਂ ਦੇਖ ਕੇ ਕਿਸੇ ਵੀ ਚੀਜ਼ ਦਾ ਅੰਦਾਜ਼ਾ ਲਗਾਉਣਾ ਬਿਲਕੁਲ ਗਲਤ ਹੈ। ਦੋਸਤੋ, ਗੁਰੂ ਘਰ ਜਾਂਦੇ ਹਨ ਅਤੇ ਅਰਦਾਸ ਬੇਨਤੀ ਕਰਕੇ ਵਾਪਸ ਉਸ ਗੱਡੀ ਨੂੰ ਘਰੇ ਲਿਆਂਦੇ ਹਨ। ਘਰੇ ਲਿਆ ਕੇ ਪੋਤਾ ਜਿਵੇਂ ਹੀ ਗੱਡੀ ਨੂੰ ਚਲਾਉਂਦਾ ਹੈ, ਜਿਵੇਂ ਹੀ ਆਪਣੇ ਦੋਸਤਾਂ ਅੱਗੇ ਲੈ ਕੇ ਜਾਂਦਾ ਹੈ, ਆਪਣੇ ਦਾਦਾ ਜੀ ਤੇ ਮਾਣ ਕਰਦਾ ਹੈ। ਦਾਦਾ ਜੀ ਵੀ, Nihang Singh ਵੀ ਆਪਣੇ ਪੋਤੇ ਦੀ ਇੱਕ ਖੁਸ਼ੀ ਦੇਖ ਕੇ ਬਿਲਕੁਲ ਆਪ ਹੀ ਖੁਸ਼ ਹੁੰਦੇ ਹਨ ਅਤੇ ਨਾਲ ਨਾਲ ਰੱਬ ਜੀ ਦਾ ਸ਼ੁਕਰਾਨਾ ਕਰਦੇ ਹਨ, ਰੱਬ ਜੀ ਨੇ ਇੰਨੀ ਵੱਡੀ ਦਾਤ ਉਹਨਾਂ ਨੂੰ ਦਿੱਤੀ ਹੈ। ਦੋਸਤੋ, ਹਾਂਜੀ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੋਇਆ। ਜੇਕਰ ਤੁਹਾਨੂੰ ਸੱਚਮੁੱਚ ਕਹਾਣੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਤੁਸੀਂ ਸਾਡੀ ਮਿਹਨਤ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਹੋ, ਸਾਨੂੰ ਹੌਸਲਾ ਦੇਣਾ ਚਾਹੁੰਦੇ ਹੋ, ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਇਸ ਤਰ੍ਹਾਂ ਸਾਡੀ ਹਰ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇਗੀ। ਵੀਡੀਓ ਨੂੰ ਕਰ ਦਿਓ ਜੀ ਲਾਈਕ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ, ਬਹੁਤ ਕਮਾਲ ਦੀ ਵੀਡੀਓ ਸੀ ਤੇ ਇੱਕ ਸਟੋਰੀ ਸੀ ਕਿ ਅਸੀਂ ਅਸੀਂ ਕੋਈ ਨਹੀਂ ਹੁੰਦੇ ਕਿਸੇ ਨੂੰ ਜੱਜ ਕਰਨ ਵਾਲੇ। ਪਤਾ ਨਹੀਂ ਰੱਬ ਨੇ ਉਸ ਬੰਦੇ ਨੂੰ ਕਿੰਨਾ ਕੁ ਦਿੱਤਾ ਹੈ, ਕਿੰਨੇ ਕਿੰਨੇ ਕੁ ਦੇ ਨਾਲ ਨਵਾਜ਼ਿਆ ਹੈ। ਤੇ ਅਸੀਂ ਲੋਕ ਸਿਰਫ ਕੱਪੜਿਆਂ ਤੋਂ ਜੱਜ ਕਰ ਲੈਂਦੇ ਹਾਂ ਕਿ ਯਾਰ ਇਹਨੇ ਕੱਪੜੇ ਇੰਜ ਦੇ ਪਾਏ ਨੇ, ਉਹਦਾ ਪਾਣਾ ਵੇਖ ਕੇ ਅਸੀਂ ਜੱਜ ਕਰਨ ਲੱਗ ਜਾਂਦੇ ਹਾਂ, ਅਸੀਂ ਤਾਨੇ ਦੇਣ ਲੱਗ ਜਾਂਦੇ ਹਾਂ, ਕਮੈਂਟਸ ਕਰਨ ਲੱਗ ਜਾਂਦੇ ਹਾਂ ਕਿ ਇਸ ਬੰਦੇ ਦੇ ਕੋਲ ਤਾਂ ਕੁਛ ਹੈ ਹੀ ਨਹੀਂ, ਇਹਦੀ ਤਾਂ ਔਕਾਤ ਹੀ ਨਹੀਂ ਹੈ ਚੀਜ਼ ਦੇਖਣ ਦੀ। ਇੰਝ ਹੀ ਹੋਇਆ ਜਦੋਂ ਸ਼ੋਰੂਮ ਦੇ ਅੰਦਰ Nihang Singh ਗਿਆ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਸਿੰਘ ਸਰਦਾਰ ਜਵਾਬ ਵੀ ਦੇ ਸਕਦਾ ਸੀ ਉਹਨਾਂ ਨੂੰ, ਲੇਕਿਨ ਸਰਦਾਰ ਹੈ ਨਾ, ਸਿੰਘ ਹੈ, ਗੁਰੂ ਦਾ ਸਿੰਘ ਹੈ, ਉਹਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਤੇ ਫਿਰ ਲੋਕਾਂ ਦਾ ਮੂੰਹ ਉਦੋਂ ਬੰਦ ਹੋਇਆ ਜਦੋਂ ਸਭ ਤੋਂ ਮਹਿੰਗੀ ਸ਼ੋਰੂਮ ਦੀ ਗੱਡੀ ਸਿੰਘ ਸਰਦਾਰ ਨੇ ਖਰੀਦੀ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ ਕਿ ਇਹਦਾ ਪਾਣਾ ਦੇਖ ਕੇ ਇਹਦੇ ਕੋਲ ਤੇ ਕੋਈ ਚੀਜ਼ ਹੈ ਹੀ ਨਹੀਂ, ਕਿੰਜ ਗੱਡੀ ਖਰੀਦੇਗਾ, ਉਹ ਵੀ ਕੈਸ਼ ਦੇ ਕੇ ਗੱਡੀ ਖਰੀਦੇਗਾ। ਸ਼ੋਰੂਮ ਦਾ ਮੈਨੇਜਰ, ਲੋਕ ਓਵਰਆਲ ਜਿੰਨੇ ਵੀ ਲੋਕ ਸੀ ਉਹ ਇਸੇ ਇੰਤਜ਼ਾਰ 'ਚ ਸੀ ਕਿ ਕੀ ਹੋਏਗਾ, ਸਿੰਘ ਸਰਦਾਰ ਦੇ ਨਾਲ ਕੀ ਹੋਏਗਾ। ਜਦੋਂ ਸਾਈਨ ਕਰ ਰਹੇ ਸੀ, ਪੇਪਰ ਵਰਕ ਕਰ ਰਹੇ ਸੀ ਤੇ ਹਰ ਇੱਕ ਚੀਜ਼ ਦੇ ਬਾਰੇ ਪੁੱਛ ਰਿਹਾ ਸੀ ਕਿ ਮੈਨੂੰ ਦੱਸੋ ਇਹ ਕੀ ਲਿਖਿਆ, ਇਹ ਕੀ ਲਿਖਿਆ। ਲੋਕ ਪੁੱਛ ਰਹੇ ਸੀ, ਲੋਕ ਕਹਿ- ਗੱਲਾਂ ਕਰ ਰਹੇ ਸੀ, ਅੰਗਰੇਜ਼ੀ ਦੇ ਬਾਰੇ ਤੈਨੂੰ ਪਤਾ ਹੀ ਨਹੀਂ ਹੈਗਾ, ਐਡੀ ਮਹਿੰਗੀ ਗੱਡੀ ਕਿੰਜ ਲਏਗਾ। ਤੇ ਸਾਰੇ ਲੋਕਾਂ ਦੇ ਮੂੰਹ ਬੰਦ ਹੋ ਗਏ ਜਦੋਂ ਸਿੰਘ ਸਰਦਾਰ ਨੇ ਸਭ ਤੋਂ ਮਹਿੰਗੀ ਗੱਡੀ ਖਰੀਦੀ। ਤੇ ਇਹੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਸੇ ਦਾ ਪਾਣਾ ਵੇਖ ਕੇ, ਕਿਸੇ ਦੀ ਡਰੈਸਿੰਗ ਵੇਖ ਕੇ ਉਹਨੂੰ ਜੱਜ ਨਾ ਕਰਿਆ ਕਰੋ। ਪਤਾ ਨਹੀਂ ਰੱਬ ਨੇ ਕਿੰਨੇ ਕੁ ਦੇ ਨਾਲ ਉਹਨੂੰ ਨਵਾਜ਼ਿਆ, ਹੋ ਸਕਦਾ ਤੁਹਾਡੇ ਤੋਂ ਬਿਹਤਰ ਹੋਵੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।